ਮਰਵਾਉਣਾ ਨਾ ਇਹਨੂੰ ਮਰਵਾਉਣਾ। ਲੋਕ ਚਾਹੇ ਸੰਸਾਰ ਸਾਨੂੰ ਕੁਛ ਕਹੀ ਜਾਵੇ, ਅਸੀਂ ਹਜੇ ਵੀ ਦੀਨ ਧਰਮ ਤੇ ਖੜੇ ਆ।
ਮੈਂ ਮੇਰੀ ਗੱਲ ਸੁਣ, ਜੋੜੀ ਦਾ ਤੁਹਾਨੂੰ ਲੱਖ ਰੁਪਈਆ ਕਹਤਾ, ਇਹ ਹੁਣ ਦੱਸੋ ਕੀ ਕਹਿਣਾ।
ਜੋੜੀ ਲੈਣੀ ਹੈ ਨਹੀਂ ਜਾਂ ਤਾਂ ਰੋਟੀ ਦਾ ਹੱਥ ਹੀ ਖਾਣੀ ਹੈ।
ਫਿਰ ਉਹਦਾ ਤੁਹਾਨੂੰ ਕਿਹਾ ਸੱਤਰ ਹਜ਼ਾਰ ਰੁਪਈਆ ਕਿਹਾ।
ਉਹਦਾ ਸੁਣ ਲਿਆ ਯਾਰ ਅਸੀਂ। ਉਹ ਤਾਂ ਸੁਣ ਲਿਆ, ਚੱਲ ਤੈਂ ਲੈਣੀ ਨਹੀਂ ਕਰਨੀ ਦੱਸਣਾ।
ਬੱਕਰੀ ਬੱਕਰੀ ਉਹ ਵੀ ਬੱਕ-
ਉਹ ਮੈਂ ਨਹੀਂ ਰਿਹਾ, ਮੈਂ ਕੋ ਹੋਰ ਰਸਤਾ ਕਹਿੰਦਾ ਉਹਨੂੰ ਪਤਾ ਨੀ ਵੀ ਨਰਮ ਹੋ ਕੇ ਸੌਦਾ ਵਿਕਦਾ ਹੁੰਦਾ।
ਓਏ ਬਾਈ ਕਿਵੇਂ ਕਰੇਗਾ ਹੁਣ?
ਹਾਂ ਹਾਂ, ਚਲ ਹੋ ਗਈ, ਹੋ ਗਈ ਇੱਕ ਸੱਤਰ ਦੀ।
ਬਾਈ ਨਹੀਂ ਡਰ ਨਾ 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 ਨਹੀਂ ਨਹੀਂ ਨਹੀਂ
ਉਰੇ ਉਰੇ ਆ, ਉਰੇ ਆ।
ਓਏ ਕਾਹਨੂੰ
ਨਹੀਂ, ਉਹ ਗੱਲ ਨਹੀਂ।
ਉਹ ਹੋ ਗਈ,
ਮੈਂ ਕਹਿੰਦਾ ਭੈਣ ਦੀ ਪਤਾ ਨਹੀਂ ਨਾ ਕੁਛ ਕਰਿਆ ਹੈ। ਕਿਉਂ ਬਦਨਾਮ ਉਹਨੇ?
ਉਹ ਹੋ ਗਈ, ਹੋ ਗਈ, ਹੋ ਗਈ।
ਓ ਕਿਉਂ ਬਦਨਾਮ ਉਹਨੇ?
ਉਹ ਨਹੀਂ ਨਹੀਂ,
ਹੋ ਗਈ,
ਨਹੀਂ ਨਹੀਂ ਨਹੀਂ,
ਚਲ ਹੋ ਰੱਖ।
ਹੋ ਗਈ, ਹੋ ਗਈ ਯਾਰ।
ਉਹ ਹੋ ਗਈ। ਹਾਂ,
ਓਏ ਯਾਰ ਕਮਾਲ ਕਰਦਾ ਜਾਊਗਾ ਯਾਰ, ਕਰੂ ਕਿਵੇਂ ਨਹੀਂ ਕਰੂ।
ਜਾਊਗਾ ਬੰਦਾ ਵਧੀਆ ਉਹ, ਬੰਦਾ ਰੂਹ ਵਾਲਾ,
ਵਧੀਆ ਬੰਦਾ ਹੈ। ਹਾਂ,
ਬੰਦਾ ਰੂਹ ਵਾਲਾ ਉਹ।
ਆਪਣੀ ਇਹ
ਅੱਠ ਦੰਦ ਫਰੈਸ਼ ਹੈ ਜੀ। ਥਣ ਥਣ ਚੈੱਕ ਨੇ ਕੀ ਮਾਦਾ ਸਰ
ਕਿਉਂ?
ਦੇਖੋ ਦੇਖੋ ਦੇਖ ਲਓ ਕਹਿੰਦਾ
ਹੈ। ਲੈਣ ਦੇਣ ਵਾਲੀ ਗੱਲ ਕਰ ਯਾਰ, ਮਿੰਟ ਮਾਰਾਂਗੇ।
ਉਧਰ ਖੜ ਜਾਂਦੇ ਆ।
ਉਹ ਨਹੀਂ, ਮੇਰੀ ਨਹੀਂ ਬੱਕਰੀ, ਬੱਕਰੀ ਹੋਰ ਬੰਦੇ ਆ।
ਓਏ ਮੁੰਡਾ ਕਿਹੜਾ ਹੈ?
ਆਪਾਂ ਨੂੰ ਹੀ ਆ ਮੇਰੇ ਸਾਹ ਆਉਂਦਾ ਹੋ ਕਹਿੰਦਾ ਮੈਨੂੰ ਪਤਾ ਕੱਲੀ ਦਾ ਵੇਚਦੇ ਨੇ।
ਤੇਰੀ ਆ ਉਹ ਕਿਉਂ ਤੇਰੀ ਆ ਬੱਕਰੀ ਓਏ?
ਹੂੰ
ਉਹ ਬਣ ਜੇ ਇਹਦੀ ਆ।
ਹਾਂਜੀ,
ਕਿਹੜੇ ਪਿੰਡ ਦਾ
ਸੌਦਾ ਹੋ ਜੂ, ਸੌਦਾ ਹੋ ਜੂ ਓਏ।
ਬਰਨਾਲੇ ਸ਼ਹਿਰ ਦਾ ਜੀ।
ਹੈ?
ਉਰੇ ਆ, ਉਰੇ, ਉਰੇ ਆ, ਬਰਨਾਲੇ ਸ਼ਹਿਰ ਦੇ ਆ।
ਉਰੇ ਆ ਜਾ, ਉਧਰ ਚੱਲ ਓਏ, ਉਧਰ ਭਾਈ ਚੱਲ ਤੂੰ।
ਇੱਕ ਮਿੰਟ ਖੜ ਲਾ। ਉਹ ਕਰਦੀ।
ਨਹੀਂ, ਇਹਦਾ ਸੱਤਰ ਹਜ਼ਾਰ ਰੁਪਏ ਮੁੱਲ ਹੈ ਜੀ।
ਕੈ ਪੈਸੇ ਨੇ? ਰੀਸ ਨਾ ਕਿਸੇ ਦੀ ਕਰਿਆ ਕਰੋ, ਜੈ ਜਾਂ ਮਾਲ ਹੈ ਜਾਂ ਮੁੱਲ ਕਰਿਆ ਕਰੋ, ਰੱਬ ਕੋਲੋਂ ਵੀ ਡਰਿਆ ਕਰੋ।
ਨਹੀਂ ਰੀਸ ਨਹੀਂ ਨਹੀਂ ਫਿਰ ਉਹ ਮਾ ਆਪ ਨਹੀਂ, ਮੇਰੀ ਗੱਲ ਸੁਣੋ, ਦੂਜੇ ਸੂਏ ਪੱਠ ਹੈਗੀ ਇਹ ਜੇ ਬੱਕਰੀ ਥੱਲੋਂ ਦੇਖੋ, ਕਿਸੇ ਚੀਜ਼ ਵੱਲੋਂ ਕਮੀ ਕਹੋ ਤਾਂ ਮੰਨੋ।
ਥੱਲਿਓ ਦੇਖਿਆ ਕੋਈ ਨਹੀਂ, ਉਹਨੇ ਰੱਖਣੀ ਹੈ ਘਰੇ।
ਹਾਂ, ਤੇ ਆਪਾਂ ਕਿਹੜਾ ਘਰੋਂ ਕੱਢ ਰਹੇ ਆ, ਰੱਖੇ ਹੀ ਆਪਣੇ ਆ।
ਬੱਚੇ ਹੈਗੇ ਨੇ ਮਗਰ?
ਬੱਚੇ ਨਹੀਂ ਹੈਗੇ।
ਦੱਸ ਯਾਰ ਕੀ ਕਰੇਂਗੇ ਇਹਨੂੰ?
ਉਹ ਵੀ ਗੱਲ
ਹੂੰ
ਪਰ ਯਾਰ ਕਿਵੇਂ ਲੋਟ ਕਰਾਂਗੇ, ਕਿੰਨੀ ਕੁ ਪਕਾਈ ਕਰਾਂਗੇ?
ਰਾਜੂ ਆ ਵੀ ਫੜੀ ਇੱਕ ਬੱਕਰੀ ਆ।
ਫੜੀ ਸਰਕਾਰ
ਆਹੋ।
ਹੋਰ ਦੇਖ ਲਓ ਕੋਈ, ਇਹ ਨਹੀਂ ਦੇਖਣੀ। ਇਹ ਦੋਨੇ ਭੈਣਾਂ ਭੈਣਾਂ ਨੇਗੀਆਂ ਸਕੀਆਂ, ਇਹ ਬੱਕਰੀ ਤੇ ਉਹ ਬੱਕਰੀ।
ਗੈਲ ਨੂੰ ਹੋ ਜਾ ਮਿੱਠੂ ਚੌੜੇ, ਇਹਨਾਂ ਨੂੰ ਹਵਾ ਲੱਗਣ ਦੇ ਵਿਚਾਰੀਆਂ ਨੂੰ, ਪਸ਼ੂ ਨੇ, ਇਹਨਾਂ ਨੂੰ ਹਵਾ ਤਾਂ ਲੱਗਣ ਦੇ ਵਿਚਾਰਿਆਂ ਨੂੰ।
ਹਾਂ, ਬਣਾ ਮਗਰ ਮਗਰ
ਮੈਂ ਮੁੱਲ ਕਰੂੰਗਾ ਤੂੰ ਵੱਧ ਮੁੱਲ ਕਰੀ ਜਾ।
ਛੋਟੇ
ਨਾ ਆਪਾਂ
ਜੋ ਤੂੰ ਭੈਣ ਕਹਿੰਦਾ ਤੂੰ ਉਹਨੇ
ਭਾਈ ਅਣਜਾਣ ਬੰਦੇ ਨੂੰ ਵੇਚਣ ਦਾ ਵੀ ਪਤਾ ਨਹੀਂ,
ਨਹੀਂ ਨਹੀਂ, ਆਪਾਂ ਉਹੀ ਮੈਂ ਤੁਹਾਨੂੰ ਕਹਿੰਦਾ, ਆਪਾਂ ਤਾਂ ਚੀਜ਼ਾਂ ਰੱਖੀਆਂ ਹੋਈਆਂ ਸ਼ੌਂਕੀਆ ਤੌਰ ਤੇ।
ਤੂੰ ਉਹਨੇ ਦੇ ਮੰਗੇਗਾ, ਮੈਨੂੰ ਪਤਾ ਤੂੰ ਭੈਣ ਕਹਿੰਦਾ। ਨਹੀਂ, ਗੱਲ ਤਾਂ ਸੁਣ ਲੈ ਗੱਲ।
ਬੇਸਬਰੇ ਨੂੰ ਖਾਣ ਦਾ ਵੀ ਪਤਾ ਨਹੀਂ,
ਚੱਲ।
ਉਹ ਮੈਂ ਕਿਹਾ ਕੱਲੀ ਆ, ਉਹਦੇ ਭੈਣ ਕਹਿੰਦਾ ਮੁੱਲ ਉਹਨੇ
ਪਾਟੇ ਹੋਏ ਕੱਪੜਿਆਂ ਨੂੰ ਹੰਡਾਉਣ ਦਾ ਵੀ ਪਤਾ ਨਹੀਂ ਵੀ ਕਿਵੇਂ ਹੰਡਾਉਣੇ।
ਹਾਂ ਬਾ ਠੀਕ ਆ, ਉਹ ਆ ਵੀ ਲਾ।
ਇਹ ਪਚਵੰਜਾ ਹਜ਼ਾਰ ਦੀ ਲਿਆਓ ਯਾਰ, ਉਹ ਤੋਂ ਵੀ ਨਹੀਂ ਕੁਛ।
ਜੋੜੀ ਕਰ ਲੋ।
ਕਿਹੜੀ
ਹਾਂ ਪੱਟ ਉਹਦੀ ਉਹ ਕਹਿੰਦਾ ਭੈਣ ਉਹਨੇ ਉਹਨੇ ਮੰਗਣੇ ਸੀ।
ਹਾਂ, ਉਹਦੀ ਭੈਣ ਹੈਗੀ, ਦੋਨੇ ਸਗੀਆਂ ਭੈਣਾਂ ਨੇਗੀਆਂ।
ਫਿਰ ਉਹ ਕਹਿੰਦਾ ਭੈਣ ਮੈਨੂੰ ਪਤਾ ਮੈਂ
ਬਈ?
ਨਾਲੇ ਤੂੰ ਭੈਣ
ਉਹ ਤਾਂ ਪਸੰਦ ਉਹਨਾਂ ਦੀ ਆ, ਅਗਲਾ ਪਚਵੰਜਾ ਦੀ ਲਊ ਕੋਈ
ਉਹ ਪੱਟ ਫਿਰ ਉਹੀ ਕਹਿੰਦਾ ਫਿਰ
ਬੱਕਰੀ ਉਹੀ ਮੈਂ ਤੁਹਾਨੂੰ ਕਹਿੰਦਾ, ਕੋਈ ਬੱਕਰੀ ਚ ਨੁਕਸ ਹੋਵੇ, ਥੱਲੋਂ ਕੋਈ ਨੁਕਸ,
ਆ ਬੱਕਰੀ ਪਿੱਛੇ ਲੈ ਕੇ ਜੀ। ਤੂੰ ਦੋਹਾਂ ਦਾ ਦੱਸ ਦੇ।
ਉਹ ਲੋੜ ਆ ਬੱਕਰੀ ਦੇ ਕੱਲੀ
ਬੱਕਰੀ ਦੇ ਕੱਲੀ ਪੰਜਾਹ ਦੇ ਕਿਰਾਂ ਟੱਲੀ
ਆਪਾਂ ਤਾਂ ਜਾਇ ਜਮਾ ਜਾਇਜ਼ ਮੁੱਲ ਦੱਸਿਆ ਆਪਾਂ ਬਾਈ।
ਜੈ ਜੈ
ਪੱਚੀ ਹਜ਼ਾਰ ਦੀ ਦੇ, ਹੁਣ ਮਰਜ਼ੀ ਇਹਨਾਂ ਦੀ ਹੈ।
ਨਾ ਨਾ ਨਹੀਂ ਜੀ, ਜਮਾ ਹੀ ਨਹੀਂ। ਹਾਂ, ਕੋਈ ਚੱਕਰ ਨਹੀਂ।
ਦੋਹਾਂ ਦਾ ਕਿਆ ਹਿਸਾਬ ਕਿਤਾਬ?
ਦੋਨਾਂ ਦਾ ਮੈਂ ਲੱਖ ਰੁਪਏ ਮੰਗਦਾ ਜੀ।
ਕਿੰਨਾ ਮੰਗਿਆ?
ਲੱਖ ਰੁਪਇਆ।
ਲੱਖ ਦਾ ਕੀ ਕਿਹੜੇ ਹਿਸਾਬ ਜਾਣਗੇ ਲੱਖ?
ਸੱਤਰ ਦੀ ਉਹ ਤੀਹ ਹਜ਼ਾਰ ਦੀ ਆ, ਲੱਖ ਹੋ ਗਿਆ।
ਯਾਰ ਕਿਹੜੇ ਲੋਟ ਕਿੱਥੇ ਵੇਚੇ ਆ, ਕੀ ਰੱਖੇਗਾ ਨਾ?
ਅਬੇ ਆ ਤਾਂ ਤੀਹ ਦੀ, ਉਹ
ਕਿਹੜੇ ਯਾਰ ਯਾਰ
ਸਾਹ ਭਰੀਆਂ ਖੱਲਾਂ ਨੇ, ਪਤਾ ਨਹੀਂ ਰੱਬ ਦੇ ਘਰ ਦਾ ਕੀ ਬਣ ਜੇ।
ਸੱਤਰ ਦੀ ਲਾਤੀ ਉਹਨੂੰ। ਹੈ
ਲੋਕ ਤੈਨੂੰ ਪਤਾ ਕਿਵੇਂ ਗਾਲਾਂ ਦਿੰਦੇ ਨੇ, ਉਹ ਰਾਜੂ ਨੇ ਲਟਾਤੇ,
ਇਹ ਕੱਲੀ ਦਾ ਮੁੱਲ ਸੱਤਰ ਹਜ਼ਾਰ ਰੁਪਇਆ, ਦੋਨਾਂ ਦਾ ਜੋੜੀ ਦਾ ਤੁਹਾਨੂੰ ਦੱਸਤਾ।
ਜੋੜੀ ਦਾ ਕਰਤਾ।
ਉਹ ਰਾਜੂ ਨੇ ਇਹ ਕਰਤਾ, ਫਲਾਨਾ ਕਰਤਾ
ਹਾਂ, ਤੁਹਾਨੂੰ ਮੈਂ ਉਹੀ ਗੱਲ ਤੁਹਾਨੂੰ ਮੈਂ ਜੋੜੀ ਦਾ ਮੁੱਲ ਦੱਸਿਆ,
ਥੱਲੇ ਕਹਿਣਗੇ ਮੱਥੇ ਹਾਲੇ
ਹੈ।
ਸਮਝਦੇ ਹੋ?
ਥੱਲੇ ਲੈ ਕੇ ਲੈ ਕੇ ਪਾਉਣੇ ਨੇ।
ਕੱਲੀ ਦਾ ਸੱਤਰ ਹਜ਼ਾਰ ਰੁਪਇਆ, ਜੋੜੀ ਦਾ ਲੱਖ ਰੁਪਇਆ।
ਉਹ ਲਿਖੀ ਜਾਣ, ਕੰਮ ਨਹੀਂ ਕਰਨ ਹਟਦੇ, ਜਿਹਨੇ ਟੱਕਰਨਾ ਮੈਦਾਨਾਂ ਵਿੱਚ ਟੱਕਰ
ਹੁਣ ਤੁਸੀਂ ਉਹ ਆਪ ਹੀ ਸਮਝ ਲਓ ਕਿੱਥੇ ਸਮਝ ਲਓ।
ਹਾਂ,
ਆ ਕੇ ਘਰੋਂ ਬਾਹਰੋਂ ਵਿਹਲੇ ਆ।
ਮੈਂ ਤਾਂ ਕੱਲ ਵੀਡੀਓ ਪਾ ਦੇ, ਮੈਂ ਮਰ ਗਿਆ ਉਹ ਮਹਾ ਮੈਂ ਭੂਤ ਜਾ ਕੇ ਪੂਰਾ।
ਉਹ ਤਾਂ ਕਰਤੀ ਅਸੀਂ ਨੇ ਪਹਿਲਾਂ ਹੀ ਕਰਤੀ ਸੈਟਿੰਗ, ਦੇਣਾ ਲੈਣਾ ਵੀ ਸੈਟਿੰਗ ਕਰਤਾ, ਮੁੰਡਿਆਂ ਨੇ ਨਾ ਬੱਕਰੀਆਂ ਵੀ ਕਰਾਤੀਆਂ।
ਹਾਂ,
ਉਹ ਤਾਂ ਅਸੀਂ ਸੈਟਿੰਗ ਕਰ ਲਈ ਵੀ ਭੈਣ ਦੇ ਯਾਰਾ ਗੋਲੀ ਚੱਕੀ ਦੁਨੀਆ ਫਿਰਦੀ ਐ, ਪਹਿਲਾਂ ਆਪਣੀ ਸੈਟਿੰਗ ਤਾਂ ਕਰ ਲਈਏ। ਇਹ ਕਹਿੰਦਾ ਚੱਲ ਕਰ ਲੈਂਦੇ ਆ ਫਿਰ। ਹੱਥ ਕੀ ਆ ਯਾਰ, ਬੋਰੀ ਬਿਸਤਰਾ ਪਹਿਲੇ ਬੰਨ ਦਾ ਜਮਾ ਵਿਹਲੇ ਆ, ਕਿਤੇ ਮਰਜ਼ੀ ਬਾਈ।
ਆ ਵਿਆਹ ਜੋ ਮੁੰਡਾ ਦਾ ਮੁੰਡਾ ਵਿਆਹ ਜੋ।
ਮੁੰਡਾ ਤਾਂ ਵਿਆਹਿਆ ਜਾਊ।
ਹੂੰ, ਚਲੋ
ਹਾਂ, ਦੱਸ ਕੀ ਕਰੀਏ? ਉਹ ਸ਼ਿੰਗਾਰ, ਦੱਸ ਕੀ ਕਰੀਏ, ਕਿੱਧਰ ਜਾ ਕੇ ਮਰੀਏ?
ਬੱਕਰੀ ਬਾਹਰ ਕੱਢਣਾ ਮਾੜੀ ਯਾਰ,
ਪੂਰਾ ਕੱਢ ਯਾਰ, ਦਿਖਾਵਾਂਗੇ ਕੀ ਟੱਟੂ ਕਿਸੇ ਨੂੰ।
ਲੈ
ਇਹਨੂੰ ਕਹਾਂ
ਸੌਦਾ ਵਿਚਾਲੇ ਅਗਲਾ ਕਹਿੰਦਾ ਪਤਾ ਨਹੀਂ ਕਿਹੜੀ ਦਾ ਹੋਇਆ।
ਦਿਖਾ ਬੱਕਰੀ।
ਹੋਰ ਯਾਰ ਵੀਡੀਓ ਬਣਾਉਣ ਦਾ ਵੀ ਢੰਗ ਹੋਵੇ। ਇਧਰ ਨੂੰ ਕਰ, ਇੱਥੇ ਪਿਛਾ ਯਾਰ।
ਇਹ ਬੱਕਰੀ ਤੀਜੇ ਸੂਏ ਆ, ਆਹ ਬੱਕਰੀ ਭਰਾਵਾ ਦੂਜੇ ਸੂਏ ਸੂਈ ਆ,
ਕੋਰਾ ਖਿੱਚ ਓਏ,
ਕੋਈ ਨਹੀਂ
ਉਹ ਤਿੰਨ ਸੂਏ।
ਪਰਾਂ ਕਰਦੇ ਉਹਨਾਂ ਨੂੰ ਬਾਈ, ਵੀਡੀਓ ਬਣਨ ਦੇ, ਇਹ ਕਿੱਥੇ ਜਾਊਗੀ, ਤੂੰ ਪਰਾਂ ਕਰ ਇਹਨਾਂ ਨੂੰ,
ਕੋਈ ਨਾ ਕੋਈ ਨਾ ਖੜੀ ਰਹਿ,
ਲੈ ਲੈ
ਸਾਨੂੰ ਵੀਡੀਓ ਤਾਂ ਦਿਖਾਉਣ ਦੇ।
ਖੜੀ ਰਹਿ।
ਆਲਾ ਕੋ ਰਾਜੂ ਦਰਸ਼ਨ ਨੂੰ ਉਹ ਬੱਕਰੀ ਖਰੀਦ ਕੇ ਦਿੱਤੀ ਹੈ ਦਰਸ਼ਨ ਦੇ, ਜੇ ਥੇੜੀ ਚ ਖੁਰਕ ਹੋਣ ਲੱਗੀ ਕਹਾਂ ਮਿੱਟ ਪਾਉਣੀ ਪੈ ਜੂ।
ਲੈ,
ਚੱਲ ਕੋਈ ਨੀ।
ਹਾਂ ਬਾਬਾ ਜੀ, ਕੋਈ ਨਾ ਬਾਬਾ ਜੀ, ਚਾਰ ਤੇ ਪੰਜ ਨੇ।
ਕਰਾ ਹਿਸਾਬ ਦੇ ਕੰਮ ਕੋਈ ਨਹੀਂ। ਖੱਚ ਖੱਚ
ਉਹ ਦੱਸ ਜਿਹੜੇ ਭਾਈ ਫਿਰ ਕਿਸੇ ਗੱਲ ਕੋਈ ਰਾਸਤਾ ਨਹੀਂ ਜੀ।
ਆਪਾਂ ਤਾਂ ਜਮਾ ਗੱਲ ਰਾਹ ਪਾਤੀ, ਤੁਹਾਨੂੰ ਦੱਸਿਆ ਭਰਾਵਾ।
ਓਏ ਕਿੰਨੇ ਹੁਣ ਜ਼ਮੀਨ ਘਟਦਾ ਮਾੜੇ ਮੋਟੇ
ਤੁਹਾਨੂੰ ਕਿਹਾ ਇਹਦਾ ਪਚਵੰਜਾ ਮਾੜੇ ਮੋਟੇ
ਇਹਨੂੰ ਪਰਾਂ ਕਰ।
ਲਾਉਂਦੇ ਮੇਰੇ ਕੱਢ ਲਾ।
ਤੁਸੀਂ। ਹਾਂ, ਉਹ ਕਹਿੰਦਾ ਤੁਸੀਂ ਦੱਸੋ, ਆਪਾਂ ਤਾਂ ਤੁਹਾਨੂੰ ਗੱਲ ਮੋਟੀ ਜੀ ਦੱਸ।
ਤੁਸੀਂ ਆਹ ਸੌਦਾ ਕਰ ਓਏ, ਬੱਕਰੀ ਵੀਡੀਓ ਚ ਦਿਖੇ ਬਾਈ, ਵਿਚਾਲੋ ਪਰਾਂ ਹੋ ਜਾ ਯਾਰ।
ਆ ਭਾਂਜੇ
ਇਹਦਾ ਬਾਅਦ ਚ ਬਣਾਈ ਜਾਏ, ਇੱਥੇ ਕੋਈ ਰੌਲਾ ਨਹੀਂ।
ਆਪ ਹੀ ਕਰਦੇ।
ਜਿਹੜਾ ਕੰਮ ਸੀ ਉਹ ਕਰੋ। ਉਧਰ ਲੈ।
ਛੱਬੀ ਹਜ਼ਾਰ ਦੀ ਦਿੰਨਾ ਤਾਂ ਕੁਛ ਕਰ ਪਈ ਤੂੰ ਬਸ।
ਨਹੀਂ ਜੀ, ਪਰੇ ਕਰਦਾ।
ਲੈ ਫੜ ਓਏ, ਸਤਾਈ ਹਜ਼ਾਰ ਦੀ ਪਾ,
ਨਹੀਂ ਜੀ, ਨਹੀਂ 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 ਦੇਣੀ
ਅਠਾਈ ਦੀ ਪਾ, ਤੀਹ ਦੀ ਪਾ ਯਾਰ।
ਨਹੀਂ।
ਕੋਈ ਚੱਲਣਾ ਕੋਈ ਗੱਲ ਨਹੀਂ।
ਨਾਲ ਨੂੰ ਤਾਂ ਸਾਹਮਣੇ ਦਾ ਵੀ।
ਜੇ ਤੀਹ ਦੀ ਬੱਕਰੀ ਨੇ ਫਿਰ ਤਾਂ ਪੈਸੇ ਕਹਿਣਾ।
ਸੜੀ ਬੱਕਰੀ ਹੈ ਯਾਰ, ਸੜੀ ਬੱਕਰੀ ਹੈ,
ਨਹੀਂ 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 ਨਹੀਂ
ਹਾਂ, ਮੈਂ ਉਹਨਾਂ ਹੈਗਾ ਮਗਰ ਵੀ ਬੱਕਰੀ ਤਾਂ ਵੀ ਜਾਂਦੀ।
ਮੈਂ ਬਣਾ ਬੱਕਰੀ ਤੁਹਾਨੂੰ ਕਿਹਾ ਗੱਭਣ ਹੈਗੀ।
ਉਹ ਇਹਦਾ ਲੈਣ ਦਾ ਉਹ ਹੈ,
ਹਜੇ ਗੱਬਣ ਫੰਡਰ ਦਾ ਇਹਦਾ ਪਤਾ ਵੀ ਨਹੀਂ।
ਨਹੀਂ, ਉਹ ਤਾਂ ਲੱਗੀ ਨਹੀਂ, ਅੱਜ ਲੱਗਦੀ ਆ ਤੁਹਾਨੂੰ ਆਖਿਆ।
ਫੰਡਰ ਗੱਬਣ ਖਾਲੀ ਹੈ, ਜਮਾ ਖਾਲੀ ਹੈ।
ਖਾਲੀ ਆ, ਖਾਲੀ ਉਹ ਮੈਂ ਤੁਹਾਨੂੰ ਕਹਿ ਰਿਹਾ ਅੱਜ ਬੱਕਰੀ ਲੱਗਦੀ ਹੈਗੀ।
ਹਾਂ
ਤੂੰ ਮੋੜੋ ਤੁਸੀਂ ਪਰ ਮੋੜੋ ਮੋੜੋ ਯਾਰ, ਇਹ ਗੱਲ ਸੌਦਾ
ਉਹ ਮਸਲੇ ਆ ਜਾਂ ਥੱਲੇ ਥੱਲੇ ਆ
ਜਮਾ ਥੱਲੇ ਆ ਕੇ
ਕਰਨ ਤੁਰ ਗਿਆ ਤਾਂ
ਆਏ ਤੂੰ ਕੱਢ ਲੈਣੀ ਨੀ
ਥੱਲੇ ਆ ਕੇ ਦੱਸਿਆ ਤੁਹਾਨੂੰ।
ਆ ਜਾ ਉਰੇ ਨੂੰ ਆ ਜਾ।
ਕਾਹ ਇਕੱਠ ਹੋ ਗਿਆ ਬੰਦਾ। ਲੈ ਬਾਈ ਚੱਲ,
ਚੱਲ ਕੋਈ ਨਾ ਬਈ, ਹੱਸ ਕੇ ਸੌਦੇ ਨਹੀਂ ਹੁੰਦੇ।
ਚਲੋ ਤੁਹਾਡੀ
ਨਹੀਂ ਤਾਂ ਜਾ ਹੱਸਦਾ
ਉਹ ਗੱਲ ਆਇਆ ਵੀਰ ਜੇ ਕਦੇ ਰਾਹ ਕਰਨੇ ਦੀ ਗੱਲ ਬਣਦੀ ਤਾਂ ਸੌਦਾ
ਰਾਹ ਕਿੱਥੇ
ਇਹਦਾ ਮੁੱਦੋ ਮੁੱਦ ਨਹੀਂ ਹੈਗਾ ਯਾਰ।
ਮੈਂ ਤੁਹਾਨੂੰ ਉਹੀ ਤੁਹਾਨੂੰ ਆਪਾਂ ਜਾਇਜ਼ ਜਾਇਜ਼ ਮੁੱਲ ਦੱਸਿਆ।
ਐ ਮੈਂ ਵੀ ਕਿੱਥੋਂ ਖਰੀਦ ਕੇ ਦਵਾਂਗੇ ਅਗਲੇ ਨੂੰ।
ਜਦੋਂ ਆਏ ਬੱਕਰੀ ਦੇਣੀ ਆ, ਜੋ ਜੋ ਮਰਜ਼ੀ ਮੰਗ ਲਾ।
ਮੇਰੀ ਗੱਲ ਸੁਣੋ,
ਹਾਂ
ਫਿਰ ਫਾਇਦਾ ਕੀ ਯਾਰ ਇਹਨੇ?
ਰਾਹ ਹੁਣ ਇਹ ਤੋਂ ਵੱਧ
ਗੱਲ।
ਅਸੀਂ ਤਾਂ ਮੱਥਾ ਮਾਰੀ ਜਾਂਦੇ ਕਿ ਤੂੰ ਮੁੜਦਾ ਹੈ ਹੀ ਨਹੀਂ।
ਹਾਂ,
ਅਸੀਂ ਨਾ ਤੈਨੂੰ ਮਰਵਾਉਣਾ ਨਾ ਇਹਨੂੰ ਮਰਵਾਉਣਾ। ਲੋਕ ਚਾਹੇ ਸੰਸਾਰ ਸਾਨੂੰ ਕੁਛ ਕਹੀ ਜਾਵੇ, ਅਸੀਂ ਹਜੇ ਵੀ ਦੀਨ ਧਰਮ ਤੇ ਖੜੇ ਆ।
ਮੈਂ ਮੇਰੀ ਗੱਲ ਸੁਣ, ਜੋੜੀ ਦਾ ਤੁਹਾਨੂੰ ਲੱਖ ਰੁਪਈਆ ਕਹਤਾ, ਇਹ ਤੋਂ ਹੁਣ ਦੱਸੋ ਕੀ ਕਹਿਣਾ?
ਜੋੜੀ ਲੈਣੀ ਹੈ ਨਹੀਂ ਜਾਂ ਰੋਟੀ ਦਾ ਹੱਥੀ ਖਾਣੀ ਹੈ।
ਯਾਰ ਬਾਈ ਗੁੰਜਾਇਸ਼ ਆਪਣੇ ਕੋਲ ਇੱਕ ਬੱਕਰੀ ਫਿਰ ਉਹਦਾ ਸੁਣ ਲਿਆ ਯਾਰ ਅਸੀਂ।
ਫਿਰ ਉਹਦਾ ਤੁਹਾਨੂੰ ਕਿਹਾ ਸੱਤਰ ਹਜ਼ਾਰ ਰੁਪਈਆ ਕਿਹਾ। ਬੱਕਰੀ ਬੱਕਰੀ ਉਹ ਵੀ ਬੱਕਰੀ ਬੱਕਰੀ ਵੀ ਦੇਖੋ ਵੀ ਚੀਜ਼ ਹੈਗੀ।
ਉਹ ਤਾਂ ਸੁਣ ਲਿਆ ਸੁਣ ਲਿਆ,
ਹਾਂ ਦੇਖ ਲਾ।
ਚੀਜ਼ਾਂ ਤਾਂ ਇਹ ਰੋਜ਼ ਦੇਖਦਾ ਨਵੀਂ ਤੋਂ ਨਵੀਂ।
ਹਾਂ ਜੀ।
ਬਾਹਲੇ ਫਿਰ ਪੈਸੇ ਵੀ
ਉਧਰ ਬੱਕਰੀ ਜਿਹੜੀ ਉਹ ਸਤਵੰਜਾ ਹਜ਼ਾਰ ਤੋਂ ਪੱਠਾ ਦੀਆਂ ਗਾਇ ਪੈਂਤੀ ਹਜ਼ਾਰ ਦਾ ਪੱਠਾ
ਫਿਰ ਉਹਦੀ ਕੀ ਰੀਸ ਕਰਾਂ?
ਉਹਦੇ ਨਾਲ ਤਾਂ ਪਤਾ ਛੋੜ ਹੈਗੀ ਦੀ।
ਚਾਲੀ ਝਾਟ ਦੀ ਬੱਕਰੀ ਦੀ
ਉਹਦਾ ਵੀਡੀਓ ਮੈਂ ਦੇਖ ਕੇ ਸਮਾੜੀ ਲਾ ਕੇ ਕਰਨੇ ਨਾ, ਜਦ ਮੈਨੇ ਜਾ ਕੇ ਮਿਣੀ ਬੱਕਰੀ ਚਾਲੀ ਤੋਂ ਟੱਪ ਗਈ ਜਿਹੜੀ ਦਰਸ਼ਨ ਨੇ ਲਈ ਹੈ, ਤਾਂ ਹੀ ਉਹ ਉਹਦੇ ਗੈਲ ਦੁਨੀਆ ਭੱਜੀ ਫਿਰਦੀ ਹੈ ਵੀ ਦੇ ਦੇ, ਕਹਿੰਦਾ ਮੈਂ ਦੇਣੀ ਹੋਣੀ, ਘਰੇ ਲਾਤੀ ਅਗਲੇ ਨੇ, ਵੇਚਦਾ ਨਹੀਂ ਅਗਲਾ।
ਹਾਂ ਉਹ ਚਲੋ
ਜਿਵੇਂ ਗੱਲ
ਇਹਨੇ ਕਿਹੜਾ ਕੋਈ ਵਪਾਰ ਕਰ
ਚੱਲ ਤੂੰ ਆ ਦੇਖ ਦੇ ਯਾਰ
ਵੀਰ ਕੋਈ ਰਾਹ ਪਾਏਗਾ ਤਾਂ
ਉਹ ਬਸ ਪੈਸੇ ਤੀਹ ਲਾਤਾ ਬਾਈ।
ਆਪਾਂ ਜਮ
ਵੀ ਇੱਥੇ ਤਾਂ ਊਂ ਆਪਾਂ ਢਿੱਟ ਜੇ ਕਰਕੇ ਸਵਾਲ ਦੇਖਣਾ, ਉਹਦਾ ਤਾਂ ਫਾਇਦਾ ਨਹੀਂ, ਸੌਦੇ ਨੇ ਆਇਆ ਹੋਣਾ ਨਹੀਂ।
ਨਹੀਂ ਸੌਦਾ ਹੁੰਦਾ।
ਉਹਨਾਂ ਨੇ ਤੇਰੇ ਕੋਲ ਦੇਖੀ ਜਾਣਾ, ਤੂੰ ਉੱਧਰ ਨੂੰ ਦੇਖੀ ਜਾਣਾ। ਜੇ ਕੋਈ ਉਹ ਰਾਹ ਬਾਜ਼ਾਰ ਤੇਰਾ ਹੋਊਗਾ,
ਹੁਣ ਤੂੰ ਸੱਤਰ ਹੀ ਸੱਤਰ ਕਹੀ ਜਾਂਦਾ, ਕੋਈ ਪਤਾ ਲੱਗੇ ਵੀ ਭਾਈ ਇੰਨੇ ਦੀ ਲੈ
ਯਾਰ ਸੱਤਰ ਕੀ ਨੂੰ ਅਸੀਂ
ਰਸਤਾ ਲੱਗਦਾ,
ਜਾ,
ਚੱਲ ਨਾ ਦੇ ਯਾਰ, ਨਾ
ਤੀਹ ਹਜ਼ਾਰ ਖਿੱਚ ਕੇ ਲਾਤਾ।
ਇੰਨੇ ਦੀ ਲੈ ਜਾ।
ਹਾਂ, ਖਿੱਚ ਕੇ ਤੀਹ ਲਾਤਾ ਯਾਰ।
ਗੱਲਬਾਤ ਬਣ ਜੂ, ਠੀਕ ਆ।
ਜਿਹੜੀ ਗੱਲ ਅਸੀਂ ਤੀਹ ਤੋਂ ਮੁੱਕਰਦੇ ਨਹੀਂ, ਖਿੱਚ ਕੇ ਲਾਤਾ
ਹਾਂ ਫਿਰ ਇਹ ਦੋ ਹੋਰ ਰਾਹ ਕੀ ਦੇਵਾਂ ਤੁਹਾਨੂੰ?
ਵੀਰੇ। ਛੜਿਆ ਛੜੀ ਵਾਲਾ ਮੁੱਲ ਤੈਨੂੰ ਲਾਤਾ ਕੱਸ ਕੇ ਪੂਰਾ, ਐ ਸੱਤਰ ਸੁੱਤਰ ਨਾ ਤੈਨੂੰ ਦੇ, ਤੇਰੀ ਮਰਜ਼ੀ।
ਚਲੋ ਕੋਈ ਗੱਲ ਨਹੀਂ ਜੀ,
ਅੱਜ ਤਾਂ ਵਿਕਦੀ ਨਹੀਂ, ਕੱਲ ਨੂੰ ਤੇ ਪਤਾ ਨਹੀਂ ਤੇਰੇ ਘਰੇ ਕੀ ਬਣ ਜੀ, ਵਿਕ ਵੀ ਸਕਦੀ।
ਕੋਈ ਗੱਲ ਨਹੀਂ,
ਅਸੀਂ ਨਹੀਂ ਅੜੀ ਕਰਦੇ, ਠੀਕ ਹੈ ਗੱਲ
ਕੋਈ ਨਾ ਕੋਈ ਨਾ।
ਇਹ ਜ਼ਮੀਨ ਦਾ ਇੱਕ ਦੋ ਰੁਪਏ ਘਟਾ ਹੈਗਾ, ਇਹ ਦੋ ਰੁਪਏ ਘਟਦਾ ਹੈਗਾ।
ਨਾ। ਤੂੰ ਰਸਤਾ ਦਿੱਤਾ, ਇਹਦਾ ਘਟਦਾ ਨਹੀਂ ਬਈ। ਇਹ ਤਾਂ ਕਿਸੇ ਨੇ ਪੂਰਾ ਨਾ ਉਹ ਬਾਈ ਸਿਖਿਆ ਕੇ ਤੋਰਿਆ,
ਰਾਹ ਹਜ਼ਾਰ ਰੁਪਇਆ ਘੱਟ ਦੇ ਦੇਣੇ ਯਾਰ, ਹੋਰ ਦੱਸੋ।
ਹਾਂ,
ਇਹ ਤਾਂ ਪੂਰਾ ਸਿਖਿਆ।
ਹਜ਼ਾਰ ਰੁਪਇਆ ਘੱਟ ਦੇ ਦੇ।
ਹਜ਼ਾਰ ਨਾਲ ਕੀ?
ਐ ਕਰ, ਤੈਨੂੰ ਸੌ ਰੁਪਿਆ ਮੈਂ ਹੋਰ ਪਾਤਾ, ਸੌ ਪਾਤਾ ਮੇਰੇ ਵੱਲੋਂ।
ਲੈ
ਚਲੋ ਕੋਈ ਨਾ,
ਉਹ ਤੇਰੇ ਵਕਤ ਨੂੰ ਮੈਂ ਵੇਚਣ ਨਹੀਂ ਆਦਾ, ਫਰਕ ਭੋਰਨਾ ਹੈ।
ਕੁੱਤਾ ਬਾਈ ਠਰਕ ਭੋਰਦਾ ਫਿਰਦਾ,
ਕੋਈ ਨਾ।
ਇਹ ਠਰਕ ਭੋਰ।
ਲਓ
ਚੱਲ ਕੋਈ ਵੀਰੇ ਦੇ ਹਿਸਾਬ ਨਾਲ ਦੱਸ ਜਿਆਦਾ ਇਹ ਬੱਕਰੀ ਵੇਚਣੀ ਕੋਈ ਨੇੜੇ ਲਾ ਕੇ।
ਤੁਹਾਨੂੰ ਆਖਿਆ ਹਜ਼ਾਰ ਘੱਟ ਦੇ ਦੇ।
ਇਹ ਪੂਰਾ ਕਰਦਾ ਮੁੱਲ ਕਾ ਧਾਰਾਂ ਵਾਲਾ।
ਨਹੀਂ ਨਹੀਂ ਆਪਾਂ ਧਾਰ ਦੇ ਨਹੀਂ, ਆਪਾਂ ਤਾਂ ਨਗਦ ਵਾਲੇ ਹਨ।
ਨਹੀਂ ਫਿਰ ਪੈਸੇ।
ਚੱਲ ਐ ਕਰ ਯਾਰ, ਓ ਬਾਈ ਸਾਢੇ ਚਾਰ ਸਾਲ ਦੀ ਧਾਰ ਲੱਖ ਦੀ ਪਾ,
ਵਿਕ ਜੂ ਤਾਂ ਠੀਕ ਆ, ਨਹੀਂ ਖੜੀ ਆ ਘਰੇ ਤਾਂ ਲਓ। ਚਾਰ ਸਾਲ ਤੇ ਦਿਨ ਦਾ ਭਰੋਸਾ ਨਹੀਂ ਹੈ, ਕੱਲ ਨੂੰ ਕੱਲ ਨੂੰ ਕੀ ਹੋਣਾ ਕੀ ਨਹੀਂ ਹੋਣਾ।
ਮੈਂ ਲੈ ਕੇ ਜਾਣਾ। ਚਲੋ ਜੇ ਮਰ ਗਏ ਤਾਂ ਰੱਬ ਰਾਜੀ ਕਰ ਲਈ, ਜੇ ਜਿਉਂਦੇ ਰਹੇ ਤਾਂ ਰੁਪਈਏ ਪੂਰੇ ਕਰ ਲਈ।
ਹਾਂ, ਬਸ ਲੱਖ ਦੀ ਬਾਅਦ ਵਿੱਚ ਹੀ ਦੋਨੀ ਕਰ ਲੈ,
ਮੈਂ ਲੈ ਜਾਣਾ ਘਰ ਨੂੰ। ਆ ਸਾਢੇ ਚਾਰ ਸਾਲ ਦੀ ਧਾਰ, ਲਵੇ ਖੜਾ ਸ਼ਿੰਗਾਰ।
ਉਹ ਦੋਨੀ ਕਰ ਲੈ। ਉਹ ਬੱਕੇ ਦੇਣੇ ਕਿ ਨਹੀਂ ਤੂੰ ਯਾਰ? ਅੱਗਾ ਵਾ ਜਲੀ ਯਾਰ, ਕੰਮ ਕੱਟ ਕਰਿਆ।
ਆਪਾਂ ਜਾਇ ਜਮਾ ਜਾਇ।
ਉਰੇ ਆ ਓਏ, ਨਾ ਕੋਈ ਜ਼ਮਾਨੇ ਮੇ ਨਹੀਂ ਉਰਾ ਕਰਨਾ ਜੋੜੀ
ਚਲੋ ਜੋੜੀ ਦਾ ਪਚਾਨਵੇਂ ਹਜ਼ਾਰ ਦਓ,
ਉਹ ਲੈਂਦੇ ਕਨੇ ਇਹ
ਜਾਇਜ਼ ਜਾਇਜ਼ ਮੁੱਲ ਲਾਉਂਗੇ।
ਦੇਣੀ ਹੈ ਬੱਕਰੀ। ਜਾਇਜ਼ ਕਹਿ ਕੇ ਜਾਨਾ, ਮੈਂ ਭੱਜੂਗਾ ਹੁਣ ਨਿਸ਼ਾਨਾ ਲਾ ਕੇ ਨਾ ਗੋਲੀ ਦੇ ਗੋਲੇ ਦਾ ਭੱਜੂਗਾ ਮੈਂ, ਵੀ ਕਿਤੇ ਤੂੰ ਮੇਰਾ ਪਹੁੰਚਾ ਫੜ ਲੈ।
ਹਾਂ ਹੂੰ ਚਲੋ ਕੋਈ ਗੱਲ
ਕਹਿੰਦਾ ਬੱਕਰੀ ਪੈਂਤੀ ਹਜ਼ਾਰ ਦੀ ਦੇਣੀ ਹੈ ਨਾ ਦੇ।
ਨਹੀਂ ਨਹੀਂ ਠੀਕ ਹੈ, ਕੋਈ ਚੱਕਰ ਨਹੀਂ।
ਆ ਚੱਲੀਏ ਬਈ, ਕੱਟ ਦੇ ਵੀਡੀਓ ਇੱਥੇ ਬਈ। ਇਹ ਪੂਰਾ
ਕੱਢ ਕੱਢ ਦੇ।
ਤੈਨੂੰ ਪਤਾ ਤਾਂ ਲੱਗੇ ਵੀ ਤੈਂ ਕਿੰਨੇ ਦੀ ਦੇਣੀ ਹੈ ਬੱਕਰੀ, ਪਤਾ ਤਾਂ ਲੱਗੇ ਤੈਨੂੰ।
ਮੁੱਲ ਲਾਇਆ ਖਿੱਚ ਕੇ, ਬੱਕਰੀ ਦੇ ਰੁਪਈਏ ਲਾਏ ਨਾ ਮੈਂ ਮੁੰਡਿਆ।
ਹਜ਼ਾਰ ਘੱਟ ਦੇ, ਇਦੋਂ ਘੱਟ ਨਹੀਂ ਦੇਣੀ ਭਰਾ।
ਹਾਂ ਨਹੀਂ ਯਾਰ, ਉਹੀ ਮਰਵਾਵੇਂਗਾ ਤੂੰ,
ਸਾਈ ਤਾਂ ਦੇ ਦੇ ਫਿਰ। ਨਹੀਂ ਸਾਈ ਤਾਂ ਦੇ ਦੇ ਫਿਰ ਲਿਆ।
ਸਹੀ ਲੇਗਾ।
ਉਹ ਉਰੇ ਆ, ਗੱਲ ਸੁਣ ਲੈ।
ਜੇ ਤਾਂ ਕੁਝ ਹੋਵੇ ਲਓ।
ਹੂੰ
ਤਾਂ ਦਿਖਦਾ ਹੀ ਗੱਪ ਥੋੜਾ ਝੂਠ ਹੈ।
ਐਵੇਂ ਰੌਲਾ ਪਾਉਂਦਾ, ਸ਼ੇਰ ਆ ਗਿਆ, ਸ਼ੇਰ ਆ
ਸਾਰਿਆਂ ਦਾ
ਹਾਂ, ਦੋ ਬੱਕਰੀਆਂ ਤਾਜ਼ੀਆਂ ਸੂਈਆਂ ਨੇ, ਦੋ ਵਿੱਚ ਗੱਭਣਾਂ ਨੇ,
ਗਿਆ।
ਹਾਂ।
ਦੋ ਮਗਰ ਆ ਜਾਓ, ਦੋ ਮਗਰ ਦਿਖਾਵਾਂ
ਉਹ ਆਪਾਂ ਦੇਖ ਲੈਂਦੇ ਆ।
ਹੈ।
ਬਾਈ ਨੇ ਇਕੱਠੇ ਫਿਰ ਹੁਣ ਕਾਲ
ਨੂੰ ਸੌਦਾ ਖਰਾਬ ਗਿਆ, ਨਾ ਕਰੜੀ ਕਰਿਆ ਬੱਕਰੀ।
ਨਾ ਨਾ ਮੈਂ
ਚੱਲ ਤੈਂ ਲੈਣੀ ਨਹੀਂ ਕਰਨੀ ਦੱਸਣਾ।
ਉਹ ਮੈਂ ਨਹੀਂ ਰਿਹਾ, ਮੈਂ ਕੋਈ ਹੋਰ ਰਾਸਤਾ ਕਹਿੰਦਾ ਉਹਨੂੰ ਪਤਾ ਨੀ ਵੀ ਨਰਮ ਹੋ ਕੇ ਸੌਦਾ ਵਿਕਦਾ ਹੁੰਦਾ
ਓਏ ਬਾਈ ਕਿਵੇਂ ਕਰੇਗਾ ਹੁਣ?
ਹਾਂ
ਬਾਈ। ਦੜਾ ਲੈ ਜਾਓ ਸਾਰਾ ਦੜਾ
ਵੀ ਭਾਈ ਰਾਤਾਂ ਦੇ
ਓਏ
ਨੌ ਨਾ
ਰਾਤਾਂ ਦੀ ਮੈਂ ਚੰਗਾ ਪਾਉਂਦਾ।
ਦੜੇ ਦੀ ਛੱਡ ਗੱਲ ਤੈਂ ਉਹ
ਕੱਲੀ ਬੱਕਰੀ ਫਿਰ ਉਹੀ ਕਹਿੰਦਾ ਸਾਰੀਆਂ ਜੋ ਛਾਂਟ ਕੇ ਲੈ ਕੇ ਪਿੱਛੇ ਕੀ ਰਹਿ ਜੂ ਫਿਰ। ਬਾਕੀ ਨਹੀਂ ਵਿਕਣੀਆਂ
ਉਹ ਗੋਰਾ ਇੱਕ ਵੀ ਦੱਸ ਦੇ, ਇੱਕ ਗੱਲ ਦੇਣੀ ਵੀ ਗੱਲ ਨਿਬੜੀ ਯਾਰ।
ਯਾਰ, ਸਿੱਧੀ ਗੱਲ ਆ ਕਿ ਪੈਂਹਠ ਹਜ਼ਾਰ ਰੁਪਏ ਤੋਂ ਘੱਟ ਦੇਣੀ ਨਹੀਂ।
ਤੂੰ ਵੀ ਦੱਸ ਦੇ ਤੂੰ ਯਾਰ, ਕਾਹ ਇੰਨੀ ਯਾਰ
ਉਹ ਬੱਕਰੀ
ਹਾਂ, ਆ ਬੱਕਰੀ
ਉਹ ਠੀਕ ਆ ਕਿ ਧੱਕੇ ਨਾਲ ਕੋਈ ਲੈ ਕੇ ਜਾਂਦਾ।
ਉਹੀ ਆਪਾਂ ਤੁਹਾਨੂੰ ਦੱਸਤਾ ਵੀ ਪੈਂਹਠ ਹਜ਼ਾਰ ਰੁਪਏ ਤੋਂ ਘੱਟ ਦੇਣੀ
ਇੱਕ ਵਾਰੀ ਇਹ ਪੱਕਾ ਲਾ ਵੀ
ਦੋ ਘੱਟ ਚਾਲੀ ਦੀ ਦਿੰਨੇ, ਜਿਆਦੇ ਬਕਵਾਸ ਨਹੀਂ ਕਰਦਾ ਤੇਰੇ ਨਾਲ।
ਨਹੀਂ ਜੀ।
ਚਲੋ ਵੀਡੀਓ
ਓਕੇ ਆਪਾਂ ਨਹੀਂ
ਦੋ ਘੱਟ ਚਾਲੀ ਦੀ ਦਿੰਨੇ, ਪੂਰੀ ਚਾਲੀ ਦੀ ਦਿੰਨੇ, ਗੋਦੀ ਚੱਕ ਕੇ ਖੜਿਆ ਭਾਈ।
ਨਹੀਂ
ਆ ਚਲੀਏ।
ਕੋਈ ਚੱਕਰ ਨਹੀਂ।
ਹਾਂ
ਠੀਕ ਹੈ ਜੀ।
ਓਕੇ ਆ ਗਿਆ, ਕੋਈ ਕੋਈ ਚੱਕਰ ਨਹੀਂ ਭਰਾ।
ਰੁਪਈਏ ਲਾ ਕੇ ਗਿਆ ਮੈਂ ਮੁੱਲ। ਹਾਂ
ਉਹ ਤੂੰ ਵੀ ਸਹੀ ਰਾਹ ਤੇ ਹੋਣਾ ਵੀ
ਅਰ ਇੱਕ ਗੱਲ ਹੋਰ ਹੈ
ਕੋਈ ਰਾਸਤਾ ਦਾ ਭਾਵ ਤੰਦਰਾ
ਆਪਾਂ ਰਸਤਾ ਹੁਣ
ਓ ਭਾਈ, ਓਏ ਗੱਲ
ਤੂੰ ਵੀ ਇੱਕ ਦੋ ਕੱਟੇ ਹੋ ਕੇ ਖੜ ਗਿਆ,
ਤੁਹਾਨੂੰ ਆਖਿਆ
ਸੁਣ, ਆ ਸੁਣਦੀ ਆ ਪੰਚਾਇਤ, ਇਹ ਖਾਲਾ ਜੀ ਦਾ ਬਾੜਾ ਨਹੀਂ, ਇਹ ਖਾਲਾ ਜੀ ਦਾ ਬਾੜਾ ਨਹੀਂ, ਜੇ ਇਹ ਮੁੱਕਰ ਜੂ ਮੈਂ ਖੜਾ, ਮੈਂ ਲੈ ਜੂ
ਇਹ ਸਾਰੀਆਂ ਬਾਅਦ ਵਿਕ ਜਾਣਗੀਆਂ, ਇਹ ਕਿਤੇ ਬਾਅਦ ਚ ਨਹੀਂ ਵਿਕਣਗੀਆਂ।
ਮੈਂ ਤਾਂ ਮੈਂ ਤਾਂ ਕਿਹਾ ਨਹੀਂ।
ਬੱਕਰੀ ਨੂੰ।
ਕਿੰਨੇ ਦੇਣੀ ਇਹ? ਕਿੰਨੇ ਦੀ ਦੇਣੀ
ਇਹਦਾ ਪਚਵੰਜਾ ਹਜ਼ਾਰ ਮੰਗਿਆ, ਪੰਜਾਹ ਦੀ ਲੈ ਪੰਜਾਹ
ਹੈ? ਪੰਜਾਹ ਲੱਖ ਇੱਕ ਵੀ ਬਣੂ ਲੱਖ, ਦੋਵਾਂ ਦਾ ਲੱਖ
ਦੋਨਾਂ ਲੱਖ ਦਾ ਦੋਨਾਂ ਮੰਗਦਾ ਹੈ।
ਦੋਨਾਂ ਦਾ ਲੱਖ ਮੰਗ ਰਿਹਾ, ਤੈਨੂੰ ਮੈਂ ਦੱਸਿਆ।
ਮੈਂ ਕਹਿੰਦਾ ਕੁਝ ਕਹਿੰਦਾ ਕੁਝ
ਦੇ ਦੇ ਤੇਰਾ ਹਿਸਾਬ ਗਲਤ ਹੈ।
ਕਹਿ ਦੇ
ਓਏ ਆਪਾਂ ਤੈਨੂੰ ਗੱਲ
ਠੀਕ ਹੈ
ਸੱਠ ਦੀ ਪਾਓ ਬੱਕਰੀ ਦੇ ਪਾਉਂਦੇ ਆ, ਮਰਜ਼ੀ ਕਹੀ ਜਾਣਾ ਪਾਓ ਇਹ ਪਾਉਣੇ।
ਠੀਕ ਹੈ,
ਅੱਛਾ
ਹਰਾ ਨਹੀਂ ਖਾਂਦੀ, ਉਹ ਤੇਰੀ ਮਰਜ਼ੀ ਹੈ।
ਹਾਂ ਠੀਕ ਆ
ਕਿਸ ਕਾਰਡ ਆਇਆ?
ਕੇਸ ਕਾਰੜਾ ਹੋ ਗਿਆ,
ਕਿਹੜਾ ਹੋ ਗਿਆ, ਬੱਚਾ ਨਹੀਂ ਨਾ ਕੋਈ ਪੈਦਾ ਕੋਈ ਐ ਵੀ ਨੀ, ਕੋਈ ਅੱਧ ਕੱਪਣ ਵੀ
ਹੂੰ
ਹਾਂ ਭਰੀ ਖਾਲਾ ਹੈ, ਕੋਈ ਗੱਬਣ ਨਹੀਂ।
ਨਹੀਂ ਹੈਗੀ, ਖਾਲੀ ਬੱਕਰੀ ਆ ਇਹ ਵੀ ਆ,
ਬੱਕਰੀ ਖਾਲੀ ਆ, ਐਵੇਂ ਆਪਾਂ ਝੂਠ ਮਾਰ ਕੇ ਦੇਈਏ ਉਹਦਾ ਕੋਈ ਫਾਇਦਾ ਨਹੀਂ।
ਖਾਲੀ ਬੱਕਰੀ ਆ। ਫਿਰ ਕਿਆ ਫਿਰ ਬੱਚਾ
ਕਿਸ ਕਾਰਡ ਹੈ?
ਦੋਨੇ ਤੁਹਾਨੂੰ ਕਿਹਾ ਵੀ ਆਪਣੇ ਤੁਹਾਨੂੰ ਪਤਾ
ਕੋਈ ਨਹੀਂ, ਖਾਲੀ ਬੱਕਰੀ ਆ ਵੀਰ, ਖਾਲੀ ਬੱਕਰੀ ਚਲੀ ਜਾ।
ਕਿਸ ਕਾਰਡ ਹੈ?
ਪੱਕਾ ਹਜੇ ਤੇ ਵਰ ਦੋਏ ਪਤਾ
ਦੋਨੇ ਤੁਹਾਨੂੰ ਤਾਂ ਪਵਾ ਕੋਈ ਚੱਕਰ ਨਹੀਂ, ਜਮਾਂ ਜਾਇਜ਼ ਦੱਸਿਆ ਮੈਂ।
ਬੋਲ ਤੇ ਕੋਈ ਨਹੀਂ ਕਰਦੇ ਇੱਥੇ ਤੂੰ ਕਰ ਉਹ ਤਾਂ ਪੂਰੀਆਂ ਚੀਜ਼ਾਂ
ਓਏ ਬਾਈ ਤੂੰ ਇਹਦਾ ਸਲਾਹਦਾਰ ਹੈ,
ਲਾ ਨਹੀਂ
ਆ ਜਾ ਫਿਰ ਕੋਲ ਨੂੰ ਆ,
ਛੋਟੇ ਭਾਈ ਉਰੇ ਆ ਜਾ, ਗੁੱਸਾ ਨਾ
ਉਰੇ ਆਪ ਨੂੰ ਆ ਉਰੇ
ਖੁੱਲ ਕੇ ਫਿਰ ਕੋਲ ਨੂੰ ਆ।
ਕੋਈ ਨਾ ਦੇ ਜਾਣਾ ਦੂਰ ਖੜਾ ਮਾਰ
ਤੂੰ ਨਾ ਵਗ ਜੀ ਹੁਣ
ਉਹ ਜਾਓ ਕਿੱਥੇ ਆਓ ਰਾਏ ਕਰ ਲੈਣੇ ਬੜੀ ਫਿਰ
ਦੋ ਮਿੰਟ।
ਭੈਣ ਦੇ
ਆ ਜਾ ਖੜਾ ਵਾਲਾ ਕਰ ਲੈਣੇ।
ਆ ਰਹਿ ਕਰ।
ਹੂੰ
ਉਹ ਤੇ ਮੈਨੂੰ ਕਰਾ ਕੇ ਦੇ।
ਹੂੰ
ਨਾ ਦਾ
ਜਿਹਦਾ ਦੋਨੇ ਲੈਣੀਆਂ ਤਾਂ ਨੱਬੇ ਦੀਆਂ, ਜੋ ਤਿੰਨ ਲੈ ਕੇ ਇੱਕ ਹੋਰ ਆ ਆ ਖੜਿਆ ਤਾਂ ਇੱਕ ਇੱਕ ਲੱਖ ਵੀਹ ਹਜ਼ਾਰ ਦੀਆਂ।
ਹਾਂ ਠੀਕ ਹੈ, ਲੈ ਫੜ ਗਿਆ, ਫੜਿਆ। ਓਏ ਗੱਲ ਸੁਣ, ਆ ਦੋਏ ਫੜ ਫੜ, ਮੈਦਾਨ ਚ ਚੌੜਾ ਕਰ ਖਾੜਾ।
ਆ ਤਿੰਨੇ ਆ ਦੋ ਆ ਬਾਈ ਲਈ ਉਹਦੇ ਲਈ ਬਈ ਆ ਬੱਕਰੀ।
ਓਏ ਆ ਬੱਕਰੀ ਦਾ ਕੰਨ ਫੜੀ ਦਰਸ਼ਨਾ ਯਾਰ।
ਆ ਤਿੰਨੇ ਆ ਤਿੰਨੇ ਇੱਕ ਲੱਖ ਵੀਹ ਦੀਆਂ ਨੇ, ਜਾਂ ਦੋਨੇ ਲੈਣੇ ਤਾਂ ਨੱਬੇ ਦੀਆਂ।
ਬਾਈ ਛੱਡ ਮੇਰੀ ਗੱਲ, ਦੋ ਮਿੰਟ ਖੜ ਜਾ ਸਰਦਾਰ ਜੀ, ਗੁੱਸਾ ਨਾ ਇਹਨੂੰ ਛੱਡ ਦੇ, ਇਹਨੂੰ ਛੱਡ ਦੇ।
ਲੈ ਗੁੱਸਾ ਦਾ ਕਾਹਦਾ ਯਾਰ,
ਇੱਕ ਤਾਂ ਪਹਿਲਾਂ ਹੱਥ ਬੰਨ ਕੇ ਸਾਰਿਆਂ ਨੂੰ ਅਰਜ਼ ਹੈ ਮੇਰੀ, ਇਹਨਾਂ ਨੂੰ ਹਵਾ ਲੱਗਣ ਦੋ ਦੋਵਾਂ ਨੂੰ।
ਮੈਂ ਪਿੱਛੇ ਹੋ ਯਾਰ।
ਪਿੱਛੇ ਨੂੰ ਹੋਏ ਮਾੜਾ
ਇਹਦਾ ਮੂੰਹ
ਆ ਬੱਕਰਾ ਪਰੇ ਕਰਦੇ ਬਈ, ਬੱਕਰਾ ਉਲਝੀਆਂ ਖੜੀਆਂ ਨੇ ਓਏ, ਉਧਰ ਬੰਦ ਹੈ ਯਾਰ, ਖੋਲ ਕੇ।
ਉਹ ਭੈਣ ਦਾ ਪਰੇ ਨੂੰ ਵਗ ਜਾਣਾ ਮੇਰਾ
ਨਾ ਦਿਖਾਉਂਦੇ ਆ ਤੁਸੀਂ ਕੋਈ ਨਾ ਬੱਕਰੀ ਦੇ ਕੇ ਆਏ, ਕੋਈ ਨਹੀਂ ਕਿਤੇ ਨਹੀਂ ਟੁੱਟਦਾ ਗਾ ਕਿਤੇ ਜਾਂਦੀ।
ਗਾਲ ਘੁੱਟ ਲਾ।
ਆ ਤਿੰਨੇ ਪਾ ਲਓ ਯਾਰ, ਤਿੰਨੇ ਜਾਂ ਤਿੰਨੇ ਇੱਕੋ ਹੀ ਹੋ ਜਾਣਗੇ।
ਤਿੰਨੇ ਇੱਕੋ ਹੀ ਆ।
ਆ ਤਿੰਨੇ ਤਿੰਨੇ ਪਾ ਲਓ,
ਆ ਬੱਕਰੀ ਇਸੇ ਮੰਡੀ ਤੋਂ ਪਚਵੰਜਾ ਹਜ਼ਾਰ ਰੁਪਏ ਦੀ ਖਰੀਦ ਆ।
ਤੂੰ ਤਿੰਨਾਂ ਦੀ ਦੱਸ ਯਾਰ, ਉਹ ਤਾਂ ਦੋ ਨੱਬੇ ਦੀਆਂ ਹੋ ਲਾ ਲਾ ਇਹਨੂੰ।
ਤਿੰਨੇ ਪਾ
ਓਏ ਯਾਰ ਇਹਨੂੰ ਫੜ ਲੈ ਪਰਾਂ ਮਰ ਜਾ।
ਦੋ ਨੱਬੇ ਦੀਆਂ ਨਹੀਂ ਆ।
ਹੂੰ
ਉਹ ਆ ਤਿੰਨੇ ਇੱਕ ਲੱਖ ਵੀਹ ਹਜ਼ਾਰ ਦੇ ਤਿੰਨੇ ਲੈ ਜਾ।
ਸੁਣ ਗੱਲ, ਓਏ ਆ ਬੱਕਰਾ ਫੜ ਲੋ ਯਾਰ, ਬੱਕਰੀਆਂ ਨਹੀਂ ਟਿਕਦੀਆਂ।
ਕੋਈ ਪਰਾ ਕਰ ਦੇਗਾ ਯਾਰ।
ਆ ਬੰਨੀ ਕਾ ਕਰਨਾ ਹੋ ਗਿਆ ਸੀ ਓਏ,
ਨਾ ਤਾਂ ਇਹ ਵੀਡੀਓ ਬਣਾਉਣ ਦਿੰਦਾ, ਇਹਨੂੰ ਪਰਾਂ ਦਾ ਫੜ ਲੋ ਯਾਰ। ਕੀ ਹੈ ਇਹ?
ਭਲਾ ਕੱਲੇ ਦੀ ਇਹਦੀ ਬਣਾ ਲਓ।
ਇਹ ਕੀ ਕਿਸੇ ਨੇ ਕਰਨਾ ਯਾਰ?
ਓਏ ਓਏ ਗੰਜਿਆ ਜਿਹਾ, ਆ ਬੱਕਰਾ ਦਾ ਫੜ ਲੈ ਯਾਰ।
ਇਹਨੂੰ ਬੜਾ ਆ ਫੜ ਬਾਹਰ ਪਰਾ ਕਰ ਯਾਰ।
ਫੜਤਾ ਲਾ ਭੈਣ ਨੂੰ ਇੱਥੇ ਬੰਦਾ।
ਆ ਫੜ ਬਾਈ।
ਉਹ ਯਾਰ ਬੱਕਰਾ ਦਾ ਫੜ ਲੈ ਯਾਰ।
ਇਸੇ ਮੰਡੀ ਤੋਂ ਇਹ ਪਚਵੰਜਾ ਹਜ਼ਾਰ ਦੀ ਖਰੀਦ ਹੈ ਜੀ।
ਭਾਈ ਚੌੜੇ ਹੋ ਜਾਓ, ਇਹਨਾਂ ਨੂੰ ਹਵਾ ਲੱਗ ਜਾਣ।
ਲੱਤ ਉਹ ਆ ਲੱਤ ਆ ਲੱਤ ਟੁੱਟੀ
ਹਾਂ ਉਹ ਲੱਤ
ਲੱਤ ਆਪਾਂ
ਵੀ
ਟੁੱਟੀ ਜ਼ਰੂਰ ਆ ਭੈਣ ਦੇ ਲੰਗਰੀਆਂ ਮਾਲ
ਮਾਲ ਨਾਲ ਜਾਂਦੀ ਆ ਬੱਕਰੀ,
ਓਏ ਕੁਛ ਨਹੀਂ ਹੁੰਦਾ, ਓਏ ਰਹਿਣ ਦੋ
ਮਾਲ ਨੂੰ ਜਾਂਦੀ ਆ, ਸਾਰਾ ਕੁਝ ਕਰਦੀ ਆ, ਲੱਤ ਜ਼ਰੂਰ ਹੈ।
ਨਹੀਂ ਨਹੀਂ ਯਾਰ,
ਯਾਰ ਟੁੱਟੀ।
ਬਾਹਰ ਕੁਛ ਵੀ ਨਹੀਂ, ਕੋਈ ਪ੍ਰੋਬਲਮ ਹੀ ਨਹੀਂ ਹੈ ਯਾਰ।
ਆਪਣੇ ਦੂਰ ਜਾਂਦਾ ਬਸ ਉਤਰੇ
ਮੈਂ ਜਿੱਥੇ ਮਰਜ਼ੀ ਲੈ ਜਾਈ ਚਾਹੇ, ਅਸੀਂ ਕਿਹੜਾ ਦੂਰ ਨਹੀਂ ਆਉਂਦੇ, ਸਾਡਾ ਹੁਣ ਕਿਹੜਾ ਘਰ ਕੋਲੇ ਹੋ।
ਜਿੱਥੇ ਮਰਜ਼ੀ। ਹੁਣ ਅਸੀਂ ਵੀ ਸ਼ਹਿਰ ਚੋਂ ਪਿੰਡਾਂ 'ਚ ਜਾਂਦੇ ਹੀ ਆ ਬਾਹਰ ਚਾਰਨ।
ਉਹ ਆ ਚੀਜ਼ ਦੇਖ।
ਓਏ ਟੁੱਟੀ ਰਹਿਣ ਦੇ, ਵਿੱਚੇ ਲੈ ਲੈ, ਕੱਢ ਦੇ ਫਿਰ ਪਰੇ। ਲਾ ਸ਼ਿੰਗਾਰ ਪਰੇ ਬਾ ਕੱਢ ਦੇ। ਹਾਂ ਹੁਣ ਦੱਸ ਬਈ ਕੀ ਮੰਗਦਾ?
ਫਿਰ ਆ ਨੱਬੇ ਦੇ ਦੇਵਾਂ ਯਾਰ, ਵਾਲੇ ਘੜੀਸਾਂ ਪਾਉਣਾ ਦੇਣ ਵਾਸਤੇ ਆਏ ਸੀ ਨਾ।
ਬੱਕਰੀਆਂ ਦੇਣੀਆਂ ਨੇ, ਚੌੜੀ ਕਰ ਲੈ ਬੜੀ,
ਤੇ ਚੌੜੀ ਕਰ ਬਈ।
ਇਹਨੂੰ ਕਹਿੰਦਾ
ਕੀ ਕਹਿੰਦਾ ਚੌੜੀ?
ਤੈਨੂੰ ਕਹਿੰਦਾ
ਖਾੜਾ ਚੌੜਾ ਕਰ ਲੈ,
ਪਿੱਛੇ ਹਟੋ ਮਾੜਾ ਮਾੜਾ।
ਥਾਂ ਚੌੜੀ ਕਰ ਲੈ।
ਆ ਫੇਰ ਆ ਪਰੋਂ ਆ ਪ੍ਰਾਹੁਣਾ ਫੇਰ ਆ
ਬੱਕਰਾ ਫੜ
ਉਹ ਆ ਬੱਕਰੀ ਕੋਲੇ,
ਗਿਆ।
ਇਹਨੂੰ ਮਾਲਕਾ ਫੜ ਕਿਉਂ ਨਹੀਂ ਸਕਦਾ ਯਾਰ ਜੇ ਸੌਦਾ ਕਰ।
ਖੜਾ ਰਹਿਣ, ਖੜਾ ਰਹਿਣ, ਉਹ ਖੜਾ ਰਹਿਣ,
ਉਹ ਬੱਕਰੀ ਕਰਕੇ ਆਉਂਦਾ।
ਯਾਰ ਇਹਦਾ ਰਸਤਾ ਦੇ
ਆ ਪ੍ਰਾਹੁਣਾ ਫੇਰ ਆ ਗਿਆ।
ਜਮਾ ਰਸਤਾ ਦੇਣ ਵਾਲੀ ਗੱਲ ਪਈ ਰਹੀ ਤੇ ਭਰਾਵਾ।
ਕੋਈ ਨਹੀਂ, ਖੜਾ ਰਹਿਣ ਦੇ।
ਓਏ ਯਾਰ ਫਿਰ ਅਗਲਾ ਵੀਡੀਓ ਚ ਕੀ ਟੱਟੂ ਦਿਖਾਵਾਂਗੇ, ਅਗਲਾ ਕਹਿੰਦਾ ਕਿਹੜੀ ਬੱਕਰੀ ਲਈ ਹੈ ਕਿਹੜੀ ਦਿੱਤੀ ਹੈ।
ਹੂੰ
ਗਾਲਾਂ ਤਾਂ ਸਾਨੂੰ ਦਿੰਦੇ ਨੇ, ਅਗਲਾ ਕਹਿੰਦਾ ਕੋਈ ਭੈਣ ਦੇ ਯਾਰੋ ਦਿਖਾਉਣੇ ਵੀ ਹੋ।
ਹਾਂ ਹਾਂ ਠੀਕ ਹੈ, ਠੀਕ ਹੈ ਗੱਲ,
ਇਹਨੂੰ ਮਰ ਜਾ ਪਰੇ ਨੂਰ ਦੇ ਯਾਰ, ਕੱਚਾ ਪਾਣੀ ਹੈ ਤੂੰ।
ਚੱਲ ਚੱਲ ਚੱਲ।
ਉਹ ਬੱਕਰੀ
ਠੀਕ ਹੈ ਗੱਲ, ਠੀਕ ਹੈ।
ਇਹਨੇ ਕੱਚਾ
ਬੋਰੀ ਹੋਈ ਆ ਤਾਂ ਆਉਂਦਾ ਉਹ
ਓਏ ਇਹਨੂੰ ਪਰਾਂ ਕਰ ਯਾਰ,
ਉਠਾਉਂਦੀਆਂ ਨੇ ਫੜ ਕੇ ਬੰਦ।
ਲਵਾਤੀ ਬੱਕਰੀ ਬੱਕਰੀ ਲੱਗ ਗਈ।
ਨਿਬੇੜੋ ਨਿਬੇੜੋ ਇਹਦੇ ਨਿਬੇੜੋ
ਲਾ।
ਬੋਲ ਦੀ ਹੈਗੀ ਅੱਜ ਲਵਾਈ।
ਨਾ ਨਾ ਨਹੀਂ,
ਲੈ ਬਾਈ ਓਏ ਉਰੇ ਆ, ਪਚਵੰਜਾ ਹਜ਼ਾਰ ਦੀਆਂ ਦੋਏ ਦੇ,
ਬਾਹਲਾ ਫਰਕ ਹੈ ਜੀ।
ਬਹੁਤ ਨਜਾਇਜ਼ ਫਰਕ।
ਕੋਈ ਫਰਕ ਨਹੀਂ, ਪੱਕੇ ਪੈਸੇ ਨੇ, ਉਹਨੇ ਨਹੀਂ ਲੈਣੀਆਂ, ਮੈਂ ਨਹੀਂ ਲੈਣੀਆਂ, ਇਹਨੇ ਨਹੀਂ ਲੈਣੀਆਂ।
ਹਾਂ
ਅੱਜ ਜਵਾਕ ਜਾ ਲੈਂਦਾ, ਇਹਨੇ ਰੱਖਣੀਆਂ ਨੇ।
ਜਵਾਕ ਤਾਂ ਕਾਰ ਹੋਇਆ, ਉਸਤਾਦ ਨਹੀਂ।
ਕੋਈ ਉਸਤਾਦ ਨਹੀਂ,
ਜਵਾਕ ਜਵਾਕ ਇੱਥੇ ਆਉਂਦੇ ਨਹੀਂ।
ਜਵਾਕਾਂ ਦਾ ਕੰਮ ਕੀ ਆ ਮੇਲੇ।
ਜਿਹੜੇ ਉਸਤਾਦ ਤੋਂ ਤਾਂ ਫੇਲ ਹੋ ਗਏ ਤੁਹਾਡੇ ਵਰਗੇ।
ਸਾਰੇ ਫੇਰ ਹੁੰਦੇ ਉਹਦਾ ਆਇਆ ਜਿਹੜੇ ਬਾਹਲੇ ਖਾਣ ਪੀਣ ਵਾਲੇ, ਚੱਲ ਜਿਵੇਂ ਮਰਜ਼ੀ ਲਾ ਤੂੰ
ਓ ਬਾਈ
ਨਿਬੇੜੋ ਨਿਬੇੜੋ ਨਿਬੇੜੋ।
ਨਵੇੜ ਇਹਨਾਂ ਨਾਲ ਯਾਰ।
ਯਾਰ ਤੂੰ ਪੱਕਾ ਪੱਕਾ ਮੁੱਲ ਦਾ ਦੇ ਰਾਹ ਪਾ ਯਾਰ।
ਮੈਂ ਤਾਂ ਜਮਾ ਰਾਹ ਪਵਾ ਦੀ ਬਾਈ ਤੋਂ, ਕਹਿੰਦਾ ਨੱਬੇ
ਤੜਕੀ ਘੰਟਾ ਹੋ ਗਿਆ ਸਾਨੂੰ।
ਦਸ ਹਜ਼ਾਰ ਰੁਪਇਆ ਘਟਾਤਾ ਹੁਣ ਨੱਬੇ ਹਜ਼ਾਰ ਰੁਪਇਆ ਤੁਹਾਨੂੰ ਕਹਿਤਾ ਹੁਣ ਇਹ ਤੋਂ
ਹਜ਼ਾਰ ਨੱਬੇ ਹਜ਼ਾਰ ਦੇਉ ਮੇਰਾ।
ਬਸ ਹੁਣ ਇੱਕੋ ਹੀ ਆਦੇ ਨੇ, ਅਸੀਂ ਚੱਲਦੇ ਆ, ਦੁਖੀ ਹੋਏ ਪਏ ਆ, ਪਾਣੀ ਕਿੰਨੀ ਉਸ ਦਾ।
ਬਾਅਦ
ਦੌਰਾ ਪਾਣਾ ਹੋ ਗਿਆ ਯਾਰ।
ਇੱਕੋ ਦਾ ਫਿਰ ਧਰ ਹੱਥ ਬਾਈ, ਤੂੰ ਦੱਸ ਦੇ ਵੀ ਕੋਈ
ਉਹੀ ਯਾਰ ਕਿਆ ਖਿੱਚ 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 ਜੀ ਕਿਆ ਕਰੀ ਜਾਣੀ ਐ।
ਆਪਾਂ ਤਾਂ ਤੈਨੂੰ ਕਿਹਾ ਦਸ ਹਜ਼ਾਰ ਰੁਪਇਆ ਘਟਾਤਾ ਲੱਖ ਰੁਪਇਆ ਜੋ ਹੋਰ ਇਹ
ਯਾਰ ਗੱਲ ਗਲਤ ਹੈ ਬਸ,
ਉਹ ਪੱਕੀ ਮਾਰ ਯਾਰ।
ਮੈਂ ਨੱਬੇ ਦਾ ਨੱਬੇ
ਇੰਨਾ ਟਾਈਮ ਦਾ ਦਸ।
ਹਟ ਜਾ ਯਾਰ।
ਪੱਕਾ ਹੀ ਲਾ ਦੇ ਯਾਰ। ਹੁਣ ਅਸੀਂ ਮੈਂ ਤਾਂ ਆਪ ਇਹਦੇ ਨਾਲ ਆਇਆ, ਤੂੰ ਪੱਕਾ ਹੀ ਲਾ ਦੇ, ਇੰਨੀ ਨਹੀਂ ਦੇਵਾਂ
ਉਹਦਾ ਕੱਦੇ
ਹਾਂ
ਗੱਲ ਮੁੱਕੀ।
ਘਟੇ ਵੇ, ਉਹਦਾ ਉਹ ਤਾਂ ਪਹਿਲਾਂ ਵੀ ਘਟੇ ਸੀ।
ਯਾਰ ਕੀ ਟੱਟੂ ਲੈ ਲਿਆ ਮੈਂ, ਪਚਵੰਜਾ ਗਲਤ ਨਹੀਂ ਲਾਇਆ,
ਹੁਣ ਤੇਰਾ ਵੀ ਪਚਵੰਜਾ ਗਲਤ ਆ ਯਾਰ, ਗਲਤ ਆ ਯਾਰ, ਅਸੀਂ ਕਹਿੰਦੇ ਗਲਤ ਆ, ਸਹਿ ਜਾਏ ਮੁੱਲ ਆ ਯਾਰ, ਫੇਰ ਗਲਤੀ ਹੋ ਗਿਆ ਭੈਣ।
ਗੱਲ ਤੇ ਇਦਾਂ ਦੋ ਚਾਲੀ ਉਹਦਾ ਲਾਤਾ, ਪੰਦਰਾਂ ਹੀ ਲੱਗ ਗਈ ਇਹ।
ਚੱਲ ਉਹਦਾ ਜਿਵੇਂ ਪਰ
ਗਲਤ ਫੰਡਰ ਇੱਕ
ਆਹ ਪਹਿਲਾਂ ਚਾਲੀ ਹਜ਼ਾਰ ਲਾਤਾ, ਉਹ ਕਿੰਨੀ ਰਹਿ ਗਈ ਫਿਰ?
ਉਹ ਸੌਦਾ
ਪੰਦਰਾਂ ਹਜ਼ਾਰ ਦੀ ਰਹਿ ਗਈ।
ਨਹੀਂ ਉਹ
ਉਹ ਤੂੰ ਇੱਕ ਚ ਦੱਸ
ਕੋਈ ਤਾਂ
ਉਹਦਾ ਚਾਲੀ
ਕਿੰਨੇ ਦੀਆਂ?
ਗੱਲ ਹੈ।
ਓਏ ਸੁਣ ਚੱਪਣਾ, ਕਿੰਨੇ ਦੀਆਂ ਦੇਣੀਆਂ ਨੇ ਦੋ ਇੱਕ ਚ ਨਿਬੇੜ ਦੇ ਬਸ।
ਫਿਰ ਉਹਦਾ ਲਾ ਲਾ ਜਾਂ ਉਹਦਾ ਲਾ ਲਾ।
ਹਜ਼ਾਰ ਘੱਟ ਦੇ ਦੇ ਯਾਰ ਨੱਬੇ ਚੋਂ, ਏਦੂ ਵੱਧ ਨਹੀਂ ਆਉਣਾ, ਏਦੂ ਬਾਅਦ
ਹਜ਼ਾਰਾਂ ਨਾਲ ਆਉਂਦਾ ਤਾਂ
ਤੂੰ ਕਹਿ ਇੱਕੋ ਪੱਕੀ ਗੱਲ ਆ, ਬਸ ਦਊ ਤਾਂ ਠੀਕ ਹੈ ਤੇ।
ਆਪਾਂ ਨਹੀਂ ਘਟਾਉਨੇ ਆ। ਦਾ ਨਹੀਂ ਦੇਣੀਆਂ।
ਪੂਰੀਆਂ ਸੱਠ ਦੀਆਂ ਦੰਨੇ, ਪੂਰੀਆਂ ਸੱਠ ਦੀਆਂ।
ਨਹੀਂ, ਤੀਹ ਤੀਹ ਹਜ਼ਾਰ ਰੁਪਏ ਦੇ ਨਗ ਨੇ ਯਾਰ, ਤੂੰ ਆਪਦਾ
ਓ ਯਾਰ ਬਾਈ ਆ ਉਹ
ਦੂਈ ਮਾੜੀ ਵੀ ਐ, ਦੂਈ ਮਾੜੀ ਵੀ ਐ।
ਉਹ ਫੇਰ ਹੁਣ ਕੋਈ ਰਸਤਾ ਵੀ ਹੋਊ
ਕਿਹੜੀ ਮਾੜੀ ਆ, ਕਿੱਧਰੋਂ ਮਾੜੀ ਆ,
ਉਹ ਬੱਕਰੀ ਮਾੜੀ ਆ।
ਮਾੜੀ
ਕਿਹੜੇ ਪਾਸੋਂ
ਹਾਂ,
ਉਹ ਚਾਲੀ ਲੱਖ ਲੱਗ ਗਿਆ, ਵੀਹ ਲੱਖ ਹੀ
ਥੱਲੇ ਕਰਨਾ ਕਿਸੇ ਕੰਨੇ ਕੋਈ ਨੁਕਸ ਹੋਵੇ ਕਹਿ।
ਇਹਦੇ ਮੁਕਾਬਲੇ ਦੀ ਬੱਕਰੀ ਨਹੀਂ ਹੈਗੀ ਉਹ।
ਉਹ ਮਾੜਾ ਉੱਨੀ ਇੱਕ ਦਾ ਫਰਕ ਪੈ ਸਾਰਾ ਇੰਨਾ।
ਨਹੀਂ ਹੈਗਾ ਪੂਰਾ ਉੱਨੀ ਇੱਕੀ ਦਾ ਨਹੀਂ, ਪੂਰਾ ਫਰਕ ਆ।
ਨਹੀਂ ਨਹੀਂ ਨਹੀਂ, ਉਹ ਚੀਜ਼ ਹੋ ਰਿਹਾ, ਇਹ ਚੀਜ਼ ਹੋ ਰਿਹਾ।
ਇਹ ਚੀਜ਼ ਹੋਰ ਆ, ਫਲ ਫਰਕ ਪੂਰਾ।
ਹੋਰ ਕੀ ਕਸਰ ਰਹੇਗੀ?
ਕਸਰੀ ਕਸਰ ਆ, ਤੀਹ ਹਜ਼ਾਰ ਰੁਪਏ ਦਾ ਫਰਕ ਪਾ ਰਹੇ ਹੋ।
ਥੱਲੇ ਆ ਜਾ, ਥੱਲੇ ਆ ਜਾ, ਥੱਲੇ ਆ ਜਾ।
ਤੂੰ ਕੱਲੀ ਦੇ ਦੇ ਉਹਨੂੰ
ਨਹੀਂ ਜਾਂਦੇ
ਉਹ ਵੀ ਪੌਣੇ ਹੋ ਜਾਂਦੇ।
ਚਾਲੀ ਹਜ਼ਾਰ ਰੁਪਏ
ਅਸਤਾ
ਕੱਲੀ ਲੈ ਲਓ, ਮੈਂ ਤਾਂ ਕਹਿੰਦਾ ਕੱਲੀ
ਦੇ ਦਿਆ ਉਹ ਯਾਰ।
ਨਾ ਕੱਲੀ ਲਈਏ,
ਕਰਕੇ ਤਾਂ ਹੋ ਕਰ ਰਹੇ ਆ।
ਕੱਲੀ ਦੇ ਦੇ ਚਾਲੀ ਚ
ਥੱਲੇ ਆ।
ਵੀਰ ਕੱਲੀ ਦੇ ਦੇ ਚਾਲੀ
ਦੇ, ਕੱਲੀ ਕਿੰਨੇ ਲਾਏ ਆ?
ਕਿਉਂ ਲੈਣਾ
ਹਜ਼ਾਰ ਦੀ, ਤੂੰ
ਕੱਲੀ ਨਹੀਂ ਦੇਣੀ
ਚਾਲੀ ਹਜ਼ਾਰ?
ਕੱਲੀ ਦੇ ਦੇ ਉਹਨੂੰ ਚਾਲੀ
ਫਾਹੇ ਦੇਵੇਗਾ।
ਚਾਲੀ ਦੀ, ਫਿਰ ਪਿੱਛੇ ਲੈ ਲੈ, ਹੱਦ ਕਰੀ ਜਾਂਦਾ ਯਾਰ।
ਯਾਰ ਤੂੰ ਯਾਰ
ਓਏ ਗੱਲ ਸੁਣ ਓਏ, ਓਏ ਓਏ ਭਾਈ, ਬਹੁਤੇ ਸਿਆਣਿਆ ਤੇ ਦੇਣੀਆਂ ਨੇ ਕਿ ਨਹੀਂ ਦੇਣੀਆਂ?
ਹੁਣ ਦਸ ਨਗਾ ਦਸ ਨਗਾ ਚੋਂ ਇੱਕ ਬੱਕਰੀ ਫੜ ਰਹੇ ਹੋਗੇ, ਮੈਂ ਕਿਵੇਂ ਘੱਟ ਦੇ ਦੇਣੀ ਹੈ? ਦੇਣੀ ਹੈ, ਤੁਹਾਨੂੰ ਦੱਸਤਾ।
ਫਿਰ ਇੱਕੇ ਰਸਤਾ ਦੱਸ ਦੇ। ਨਾ ਕੱਚਾ ਕੰਮ ਨਾ ਕਰਨਾ, ਮੈਂ ਉਹ ਨਾੜੀ ਨਾ ਤੂੰ ਨਾੜੀ।
ਪੱਕਾ ਮੁੱਲ ਲਾਓ, ਲੈ ਜਾਓ।
ਪੱਕਾ ਲਾ ਦੇ।
ਪੱਕਾ ਤੂੰ ਦੱਸ ਦੇ ਯਾਰ।
ਪੱਕਾ ਕਿਵੇਂ ਲੱਗੂ?
ਦੋ ਉੱਤੇ ਸੱਠ ਦੀਆਂ ਦਿੰਨੇ,
ਪੱਕਾ ਤੁਹਾਨੂੰ ਨਹੀਂ
ਪੂਰੀਆਂ ਪੈਂਹਠ ਦੀਆਂ ਦਿੰਨੇ। ਹੁਣ ਖੜਿਆ ਭਾਈ ਨੂੰ ਯਾਰ, ਐ ਹੁਣ ਲੁੱਟਣ ਨੂੰ ਦੁਨੀਆ ਪਈ ਆ ਕਿਤੇ ਯਾਰ, ਦਰਸਣਾ ਚੱਲੀਏ।
ਨਹੀਂ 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 ਨਹੀਂ, ਕੋਈ ਚੱਕਰ ਨਹੀਂ,
ਹਾਂ, ਆਈ ਤੇ ਪੱਚੀ ਉੱਪਰ ਗਈ ਬੱਕਰੀ ਹੈ ਨਹੀਂ। ਹਾਂ ਬਸ।
ਕਮਾਲ ਕਰਦਾ ਯਾਰ,
ਕੋਈ ਚੱਕਰ ਨਹੀਂ, ਨਹੀਂ ਨਹੀਂ
ਤੂੰ ਜ਼ਮੀਨ ਮੁੱਚ ਹੈਗਾ ਯਾਰ।
ਓਏ ਐਡਾ ਮਾੜਾ।
ਕੋਈ ਚੱਕਰ ਨਹੀਂ। ਪਰ ਬੱਕਰੀ ਚੀਜ਼ ਵੀ ਹੈਗੀ, ਬੱਕਰੀ ਦੇਖੋ ਇਹ ਦੂਜੇ ਸੂਏ
ਉਹ ਯਾਰ
ਉਹ
ਸੂਈ ਹੈ।
ਪੈਸੇ ਵੀ ਆ ਵੀਰ,
ਜਾ
ਪੈਸੇ ਵੀ ਨੇ,
ਜੇ ਬੱਕਰੀ ਆ ਪੈਸੇ ਵੀ ਆ,
ਪੈਸੇ ਮੈਂ ਮੰਨਦਾ, ਫਿਰ ਕਿਸੇ ਚੀਜ਼ ਤੇ ਹੀ
ਵਿਆਜ ਤੇ ਲੈ
ਕੱਲੀ ਬੱਕਰੀ ਨਹੀਂ ਤਾਂ ਦੇਖ,
ਪੈਸੇ ਲਾ ਰਹੇ ਹੋ ਤੁਸੀਂ,
ਕੇ ਆਏ ਆ, ਵਿਆਜ ਤੇ
ਪੈਸੇ ਵੀ ਦੇਖ, ਪੈਸੇ ਵੀ ਤਾਂ ਹੀ ਤੇ ਰਹੇ ਚੀਜ਼ ਆ।
ਕਿਹੜਾ ਫ੍ਰੀ ਦੇ ਰਹੇ ਹੋ ਮੈਨੂੰ? ਚੀਜ਼ ਤੇ ਹੀ ਲਾ ਰਹੇ ਹੋ।
ਜੇ ਉਹੀ ਜਿਹੀ ਹੁੰਦੀ ਆਪਾਂ ਪੈਸੇ।
ਉਹ ਤੂੰ ਇਹਦਾ ਹੀ ਰਸਤਾ ਪਾਏ ਕੋਈ ਫੇਰ ਨਹੀਂ ਉਹ ਬਣਦੀ
ਲੈ
ਯਾਰ, ਕਮਾਲ।
ਇਹਦਾ ਹੀ
ਲਾ ਉਹ ਫੜਾ ਯਾਰ,
ਹਾਂ
ਪਾਲਾ।
ਤੈਨੂੰ ਦੇ ਦੇ ਦੇਣਾ ਆ ਫੜਾ ਲੈ ਪਚਾਸੀ ਦੇ ਨਾ
ਹਾਂ, ਨਹੀਂ ਨਹੀਂ ਲੈਣਾ।
ਨਹੀਂ,
ਜੇ ਨਵੇੜ ਪਰ ਯਾਰ ਗੱਲ ਮੁੱਕੀ ਬਸ।
ਤੇ
ਨਾ ਨਾ ਨਾ, ਰਾਮ ਰਾਮ, ਤੋਬਾ ਤੋਬਾ ਤੋਬਾ
ਉਹ ਨਾ ਨਾ ਨਾ,
ਫੇਰ ਨਹੀਂ ਹੁੰਦਾ, ਫੇਰ ਨਹੀਂ ਹੁੰਦਾ।
ਚਲੋ ਕੋਈ ਗੱਲ ਨਹੀਂ,
ਤੋਬਾ ਤੋਬਾ ਤੋਬਾ
ਨਾ ਦੇਣ ਦੇ ਕੋਈ, ਨਾ ਦੇਣ ਦੇ,
ਫਿਰ ਇਹ ਦੋ ਘੱਟ ਨਹੀਂ ਦੇਣੀ।
ਤੋਬਾ ਤੋਬਾ ਤੋਬਾ।
ਨਾ ਦੇਣ ਦੇ, ਨਾ ਦੇਣ ਦੇ।
ਕੋਈ ਕੋਈ ਨਾ
ਨਾ ਦੇਣ ਦੇ, ਨਾ ਦੇਣ ਦੇ, ਪੂਰਾ ਕਰ ਲੈ। ਉਹ ਮੁੰਡਾ ਲਿਜਾਵੇ ਨਾ ਲਿਜਾਵੇ, ਗਾਹਕ ਇਹਨਾਂ ਦਾ ਮੈਂ ਆ ਹੁਣ ਤਾਂ।
ਹਾਂ,
ਦਿੰਨੇ ਕਿ ਨਹੀਂ ਦਿੰਦਾ?
ਜੇ ਤਾਂ ਦੇਣ ਵਾਲੀ ਹੋਈ ਤਾਂ ਉੱਥੇ ਦੇਵਾਂਗੇ ਫਿਰ ਤਾਂ।
ਪੂਰਾ ਪੈਂਹਠ ਲਾਇਆ ਤੈਨੂੰ, ਹਜ਼ਾਰ ਹੋਰ ਪਾ, ਹਜ਼ਾਰ ਹੋਰ ਪਾ।
ਹਾਂ, ਨਹੀਂ ਨਹੀਂ ਨਹੀਂ, ਬਾਹਲਾ ਫਰਕ ਆ, ਹੱਦ ਕਰੀ ਬਾਹਲਾ ਫਰਕ ਪਾ
ਆਏ ਹਾਏ
ਹਜ਼ਾਰ ਦਾ ਵਾਧਾ, ਹਜ਼ਾਰ ਦਾ
ਰਾਜੂ,
ਹਾਏ
ਜੇ
ਪੰਜ ਪੰਜ ਸੌ
ਅਸਗਰ
ਬਾਹਲਾ ਫਰਕ ਨਜਾਇਜ਼ ਆ, ਇੰਨਾ ਫਰਕ ਹੁੰਦਾ
ਪਚਾਸੀ ਕਦੇ ਪਹਿਲਾਂ ਹਜ਼ਾਰ।
ਨਜਾਇਜ਼ ਹੈ, ਨਜਾਇਜ਼ ਹੈ।
ਆਪਾਂ ਦੇ ਦਿੰਦੇ। ਹਾਂ,
ਲੈ ਤੈਨੂੰ ਕਾਣੇ ਕੁੱਤੇ ਦੀ ਪੂਰੀਆਂ ਸੱਤਰ ਦੀਆਂ।
ਜਾਂਦੇ ਜਾਂਦੇ।
ਚੁੱਪ।
ਏ
ਬਾਹਲਾ ਨਹੀਂ ਨਹੀਂ
ਰੱਖ ਲੈ, ਰੱਖ ਲੈ,
ਸਹੀ ਆ, ਸਹੀ ਆ, ਸਹੀ
ਦਾ ਵੇ ਆ ਤੇਰੀਆਂ ਬੱਕਰੀਆਂ ਵੇਚਤੀਆਂ ਸੀ।
ਰੱਖ ਲੈ, ਰੱਖ ਲੈ,
ਫਰਕ
ਨਹੀਂ ਗਈ ਪੰਜਾਹ ਦੀ ਚਲੀ ਗਈ ਉਹ।
ਕੇ ਪਾਏ ਆ ਆਪਾਂ
ਉਹ ਬੱਕਰੀ ਕੱਲੀ ਹੱਦ ਕਰੀਏ ਨਾ, ਉਹ ਕੱਲੀ
ਰੱਖ ਲੈ, ਰੱਖ ਲੈ।
ਮਾਲਕ।
ਹਾਂ, ਉਹਦੀ ਲਊ, ਮੈਂ ਇਹਨੂੰ ਖੜਾ।
ਸੱਤਰ ਦੀ ਹੈਗੀ, ਹੱਦ ਕਰੀਏ।
ਹਾਂ, ਅਸੀਂ ਨਹੀਂ।
ਮੈਂ ਤੈਨੂੰ ਕਹਿਣਾ ਕੱਲ
ਹਾਂ, ਓਏ ਛੱਡ ਯਾਰ, ਕੀ ਮਹਿੰਗੀਆਂ ਨੇ।
ਉਹ ਨਹੀਂ ਯਾਰ, ਪੰਜ ਹਜ਼ਾਰ ਰੁਪਏ ਦਾ ਬਗੈਰ ਪੁੱਛੇ ਪਾਤਾ ਯਾਰ, ਕਿਆ ਫਾਇਦਾ ਯਾਰ।
ਓਏ ਮਾਚ ਦਾ ਵੇ ਦੇਖੀ ਜੂ ਯਾਰ।
ਦਿੰਦਾ ਹੀ
ਸੱਤਰ ਦੀਆਂ ਕਰ
ਓਏ ਮੰਨ ਲੈ, ਓਏ ਮੰਨ
ਨਹੀਂ, ਉਹ ਦਿੰਦਾ ਹੀ ਨਹੀਂ ਹੈਗਾ।
ਫੜਤਾ ਯਾਰ।
ਲੈ,
ਨਹੀਂ ਨਹੀਂ, ਉਹ ਕੱਲੀ ਬੱਕਰੀ ਪੰਜਾਹ ਹਜ਼ਾਰ ਦੀ ਬੱਕਰੀ ਆ, ਪਿੱਛੇ ਕੀ ਰਹਿ ਗਿਆ?
ਉਹ ਠੀਕ ਆ, ਉਹ ਰੱਖ।
ਤੂੰ ਵੇਚ ਦੇ ਫਿਰ ਵੇ।
ਤੇ ਕੋਈ ਚੱਕਰ ਨਹੀਂ ਨਾ ਵੀ ਕੂਕੀ ਘਰੇ ਖੜੀ ਆਪਣੇ ਲੈ ਫਿਰ ਮੈਂ ਉਹੀ ਤਾਂ ਮੈਂ ਤੁਹਾਨੂੰ ਕਹਿਣਾ ਗਾ ਵੀ ਉਹ ਤਾਂ ਮੈਂ ਮੰਨਦਾ ਗਾ, ਫਿਰ ਐਵੇਂ ਵੀ ਨਾ
ਕਿਉਂ ਖੜੀ ਆ? ਵੇਚਣ ਆਏ ਆ, ਦਮ ਚੜ ਗਿਆ ਸਾਡਾ, ਕੋਈ ਸ਼ਰਮ ਕਰ।
ਕਦਰ ਵੀ ਕਰ ਲਾ ਕੋਈ ਮਾੜੀ ਮੋਟੀ ਕੋਈ ਦੀ।
ਉਹ ਹੁਣ ਸਾੜਨੇ
ਹਾਂ ਠੀਕ ਆ, ਫਿਰ
ਨਾ
ਠੀਕ ਆ, ਉਹ ਠੀਕ ਆ, ਲਵੇ ਹੁਣ ਕੀ ਆ?
ਬੱਕਰੀ ਦਾ ਉਹ ਲਵੇ ਲੱਗਿਆ ਉਹ ਠੀਕ ਆ
ਛੱਡੋ।
ਕਾ ਲਾ ਹੱਦ
ਪਾਲਾ ਯਾਰ, ਹੁਣ ਉਹੀ ਰੈਂਟ ਕਰੀ ਜਾਂਦਾ।
ਉਹ ਯਾਰ ਦਸ ਪੰਦਰਾਂ ਹਜ਼ਾਰ ਆ
ਕੋਈ ਫਰਕ ਨਹੀਂ, ਲਵੇ
ਇੰਨਾ
ਜਾਊ ਮਤਲਬ
ਲੱਗਾ
ਜਾਣ ਦੇ,
ਕਾਹਨੂੰ ਫਿਰ।
ਹਾਂ, ਉਹੀ ਕਹਿਣਾ ਆਪਾਂ।
ਕੋਈ ਫਰਕ ਨਹੀਂ।
ਓਏ ਫਰਕ ਕਿਉਂ ਨਹੀਂ? ਉਹ ਮਰ ਜੂਗਾ
ਉਹ ਨਹੀਂ ਆ ਪੈਸੇ
ਉਹ ਮਰ ਜੂ ਓਏ।
ਉਹ ਨਹੀਂ ਨਹੀਂ ਬਾਈ, ਤੇ
ਚੰਗੇ ਚੀਜ਼ਾਂ ਦੇ ਮਾਰਿਆ ਕੋਈ
ਨਾ, ਮੈਂ
ਆਪਾਂ ਨੇ ਉਹ ਬਾਈ
ਯਾਰ।
ਸ਼ਿਕਾਰੀ ਐ।
ਰਹਿਣ ਦੋ ਯਾਰ, ਕਿਆ ਕਾਹਨੂੰ ਧੱਕਾ ਕਰਦੇ ਆ, ਕਿਆ ਫਾਇਦਾ ਯਾਰ,
ਨਵਾਂ
ਆਪਾਂ ਉਹੀ ਮੈਂ ਤੈਨੂੰ ਕਹਿ
ਖਾਲੀ ਬੱਕਰੀਆਂ, ਕੋਈ ਬੱਚਾ ਨਹੀਂ ਯਾਰ, ਕੋਈ ਗੈਲ ਕੁਛ
ਅਸੀਂ ਕੀ ਖਾਣਾ ਇਹਨਾਂ ਚੋਂ ਦੋਵਾਂ ਚੋਂ ਇੱਕ
ਤੇ ਉਹ
ਤੈਨੂੰ ਤਾਂ ਨਾ ਮਿਲੂਗਾ ਹੀ, ਤੈਨੂੰ ਤਾਂ
ਹਜ਼ਾਰ ਹੀ ਖਾਣਾ।
ਹੈ
ਕੁਛ ਮਿਲੂਗਾ ਹੀ ਜੇ
ਉਹੀ ਤਾਂ ਗੱਲ।
ਮਿਲੂਗਾ ਕੋਈ ਯਾਰ, ਐ ਮਿਲੂਗਾ ਖੜਾ ਕਿੱਥੇ ਪੈਸੇ ਲੱਗਣੇ ਕਲੇਸ਼ ਨਾ ਯਾਰ।
ਭੱਜੇ ਹੋਏ ਤਾਂ ਹੀ ਤਾਂ ਮਿਲੂਗਾ ਹੀ। ਕਿਉਂ ਵੀ ਇਹ ਕਲੇਸ਼ ਕਿਹੜਾ ਦਾ ਮੈਂ ਪਕਾਈ ਮਾਰ ਪਕਾਈ ਮਾਰ ਕੀ ਸੌਦਾ ਹੋਊਗਾ,
ਤੂੰ ਬੱਕਰੇ ਖੁਸ਼ ਹੋ ਕੇ ਫੜਾਓ ਯਾਰ, ਹੋਰ ਕੀ ਗੱਲ ਆ ਯਾਰ।
ਖੁਸ਼ ਹੋ ਕੇ ਪੈਸੇ ਲਾਓ ਲੈ ਜਾਓ,
ਪਕਾਈ ਮਾਰ ਕੀ ਸੌਦਾ ਹੋਊ।
ਪਤਾ ਹੀ ਗਈ ਤੁਸੀਂ ਯਾਰ।
ਹੈ ਉਹ ਯਾਰ ਖੁਸ਼ ਹੋ ਕੇ ਸੱਤਰ ਹਜ਼ਾਰ ਖੁਸ਼ ਆ, ਅਸੀਂ
ਖੁਸ਼ ਹੋ ਕੇ ਲਾਓ ਪੈਸੇ ਲੈ ਜਾਓ।
ਅਰੇ ਹੁਣ ਲਾਈ ਨੀ ਯਾਰ।
ਦੁਖੀ ਹੋ ਕੇ ਖੜੇ ਆ।
ਵੀਰੇ ਕੱਲੀ ਸਾਹਿਬ ਵਾਲਾ ਤੁਸੀਂ ਉਹ ਵੀਹ ਹਜ਼ਾਰ ਦੀ ਰੱਖਦੇ ਆ ਪੰਜਾਹ ਦੀ।
ਮੈਂ ਕਹਿੰਦਾ ਪੈਸੇ ਫੜਦਾ ਸੀ ਖੁਸ਼ੀ ਆ, ਖੁਸ਼ ਆ ਤਾਂ ਹੀ ਹਾਂ
ਜਿਹੜਾ ਤੋਂ ਤੂੰ ਡਰਦਾ ਨਾ, ਸਾਡੀ ਲੜੀ ਇੱਕ ਉੱਤੇ ਹੋ ਗਈ ਆ
ਨਹੀਂ ਨਹੀਂ ਡਰ ਨਾ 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 ਨਹੀਂ ਨਹੀਂ ਨਹੀਂ
ਹਾਂ ਚੱਲ ਹੋ ਗਈ, ਹੋ ਗਈ ਇੱਕ ਸੱਤਰ ਦੀ। ਉਰੇ ਉਰੇ ਆ, ਉਰੇ ਆ।
ਓਏ ਕਾਹਨੂੰ
ਨਹੀਂ ਉਹ ਗੱਲ ਨਹੀਂ।
ਉਹ ਹੋ ਗਈ,
ਆਲਾ ਕਹਿੰਦਾ ਭੈਣ ਦੀ ਪਤਾ ਨਹੀਂ ਨਾ ਕੁਛ ਕਰਿਆ ਹੈ।
ਉਹ ਹੋ ਗਈ, ਹੋ ਗਈ, ਹੋ ਗਈ।
ਬਦਨਾਮ ਉਹਨੇ ਉਹ ਕਿਉਂ ਬਦਨਾਮ ਉਹਨੇ?
ਉਹ ਨਹੀਂ ਨਹੀਂ,
ਹੋ ਗਈ
ਨਹੀਂ ਨਹੀਂ ਨਹੀਂ
ਚੱਲ ਹੋ ਰੱਖ।
ਹੋ ਗਈ
ਫੜ ਫਿਰ ਹੁਣ ਰੱਖ
ਉਹ ਹੋ ਗਈ। ਹਾਂ
ਹੋ ਗਈ।
ਯਾਰ, ਹੁਣ ਲਾਈ ਤੇ ਪਰ ਪੈਸੇ ਪਾਈ ਬਾਈ।
ਲੈ ਫੜੀ ਬੱਕਰੀਆਂ ਫੜੀ ਜਰਾ। ਹੋ ਗਈਆਂ
ਨਹੀਂ ਬਈ ਨਹੀਂ ਉਹੀ ਗੱਲ ਹੈ।
ਹੁਣ
ਹੋ ਗਈਆਂ ਬਹੱਤਰ ਦੀਆਂ ਚੱਕ ਬੰਨੇ ਚੱਕ।
ਨਹੀਂ ਉਹ ਬਾਈ ਨਹੀਂ,
ਓਏ ਤੇਰੀ ਇੱਜ਼ਤ ਕਰੀ ਐ, ਇੱਜ਼ਤ
ਉਹ ਮੇਰੇ ਤਾਂ ਹੁਣ ਬਣਨੀ ਹੈ
ਉਹੀ ਗੱਲ ਇਹ
ਕਰੀ ਐ ਤੇਰੀ। ਬਾਈ
ਖੜ ਉੱਤੇ ਖੜ
ਕਾਹਨੂੰ
ਮੰਨ ਲਓ, ਮੰਨ ਲਓ, ਮਰ ਜਾਓ।
ਉਹ ਮੈਂ
ਓ ਗਾਹਕ ਝੜਕ ਜਾਣਗੇ, ਗਾਹਕ ਝੜਕ
ਉਹ ਰਹਿਣ ਦੇ, ਛੱਡ ਪਰੇ ਬਾਈ, ਫਿਰ ਰਹਿਣ
ਉਹ ਮੈਂ ਤਾਂ ਤਿਆਰ ਹਾਂ ਹੁਣ ਇਹ
ਕੋਈ ਚੱਕਰ ਨਹੀਂ।
ਗਾੜ
ਵਾਲਾ ਮਾਲਕ ਬੰਦੇ ਨਾਲ ਆਪਾਂ ਤਾਂ
ਓ ਗਾਹਕ ਝੜਕ ਜਾਣਗੇ,
ਨਹੀਂ ਨਹੀਂ
ਉਹ ਰੱਖ ਲੈ,
ਉਹ ਛੱਡੋ
ਸਮਝ ਲੈ ਸਮਝ
ਉਹ ਕੋਈ ਨਹੀਂ।
ਪਰੇ, ਕਿਆ ਫਾਇਦਾ ਯਾਰ,
ਲੈ।
ਤਾਂ ਹੀ
ਜਾ ਹੋ ਗਈਆਂ ਹੋ ਗਈਆਂ
ਰਹਿਣ ਦੇ।
ਨਹੀਂ ਨਹੀਂ ਨਾ ਚੱਲ ਚੱਲ ਅੱਸੀ ਦੀਆਂ ਲੈ ਜਾਓ ਯਾਰ।
ਹੋ ਗਈਆਂ ਹੋ ਗਈਆਂ।
ਉਹ ਕਾਹਨੂੰ ਬਾਈ ਧੱਕਾ ਕਰੀ
ਬਸ ਇਹਨਾਂ
ਹੁਣ ਇਹ ਤੋਂ ਬਾਅਦ
ਜਾਂਦੇ, ਕਿਆ ਫਾਇਦਾ ਇਹਦੇ ਉੱਪਰ?
ਓਏ ਹੁਣ ਤਾਂ ਨਿਬੜ ਗਿਆ।
ਬਾਈ ਮੈਂ ਨਹੀਂ ਬੱਕਰੀ ਲੈਂਦਾ ਇਹਦੇ ਉੱਪਰ ਇੱਕ, ਮੈਂ ਬੱਕਰੀ ਨਹੀਂ ਲੈਂਦਾ
ਉਹ ਇਹ ਬਸ
ਉਹ ਠੀਕ ਆ, ਠੀਕ ਆ, ਉਹ
ਇਹਦੇ ਉੱਪਰ, ਨਹੀਂ ਲੈਣੀਆਂ
ਅੱਸੀ ਦੀਆਂ ਲੈ ਜਾਓ ਹੁਣ
ਜਮਾ ਠੀਕ ਆ, ਜਾ
ਯਾਰ।
ਇਹ ਤੋਂ ਬਾਅਦ ਨਹੀਂ।
ਯਾਰ।
ਉਹ ਇਹੋ ਜਿਹਾ ਕਿਚ ਕਿਚ ਸੌਦਾ ਲੋਟ ਨਹੀਂ ਆਉਂਦਾ, ਰਹਿਣ ਦੇ ਯਾਰ, ਕਿਹੜੇ ਟਾਈਮ ਦਾ ਲਹੂਰ ਹੁੰਦਾ ਯਾਰ, ਰਹਿਣ ਦੇ।
ਉਹ ਉਹ ਕਿੱਚ ਕਿੱਚ ਕਰਨੀ ਪੈਂਦੀ ਆ। ਠੀਕ ਆ, ਜਮਾ ਜਾਇਜ਼ ਆ, ਜਮਾ ਜਾਇਜ਼ ਆ, ਹੁਣ ਤਾਂ ਵੱਡੇ ਹੁਣ ਭੱਜ ਲਾ।
ਉਹ ਛੱਡ ਪਰੇ ਬਾਈ, ਆਪਾਂ ਨਹੀਂ ਦੋ ਸੌ ਦੀ ਵੀ ਗੁੰਜਾਇਸ਼ ਨਹੀਂ ਹੈਗੀ।
ਸੱਤਰ ਤੇ ਦੋ ਹਜ਼ਾਰ ਦੀਆਂ ਪੁੱਗਦੀਆਂ ਨੇ।
ਬਸ ਨਹੀਂ
ਨਹੀਂ ਬੋਲਦੇ ਯਾਰ, ਫਰਕ ਬੜਾ ਫਰਕ
ਹੈ
ਉਹ ਜਮਾ ਯਾਰ, ਹੁਣ ਤੈਨੂੰ
ਫੇਰ ਨਹੀਂ,
ਨਹੀਂ ਤਾਂ ਆਪਾਂ ਉਹੀ ਕਰਨਾ
ਖਿਚਾਦਾ ਯਾਰ, ਹੁਣ ਦੱਸ ਕੀ ਕਰਾਂ ਤੂੰ ਜਮਾ
ਐ ਕਰ
ਛੱਡ ਪਰੇ, ਰਹਿਣ ਦੇ।
ਤੂੰ ਪਾਲੀ ਬੰਦਾ ਯਾਰ।
ਤੇਰੇ ਵਰਗੇ ਬਹੁਤ ਦੇਖਦਾ ਮੈਂ। ਪਚੱਤਰ ਹਜ਼ਾਰ ਦੀਆਂ ਫੜ
ਉਹ ਰਹਿਣ ਦੇ ਯਾਰ।
ਚਲੋ
ਫੜ ਬੱਕਰੀਆਂ, ਫੜ ਫੜ ਫੜ।
ਖੜਾ ਬੱਕਰੀ ਲੈ ਯਾਰ, ਯਾਰ ਖੜਾ ਬੱਕਰੀਆਂ ਚਲੋ ਲਾ।
ਬਣਾ ਵੀਡੀਓ ਬੱਚਾ, ਮੈਂ ਬੋਲੂੰਗਾ, ਬਣਾ ਵੀਡੀਓ। ਬੋਲੀ ਤੂੰ ਹੁਣ ਤੇਰੇ ਥਾਪੜੇ ਵੀ ਲੱਗਣਗੇ ਯਾਰ, ਕਮਾਲ ਕਰਦਾ ਯਾਰ।
ਹਾਏ
ਨਾ। ਹੁਣ ਤੁਸੀਂ
ਆ ਯਾਰ ਧਾਰ ਚਾੜਦਾ
ਮਾਰਾ ਹੋ ਕੇ ਮਾਰੇ
ਪੈਸੇ ਲੋਗੇ ਥੱਪੜ ਕਾਹਨੂੰ ਲਾਓਗੇ?
ਹੱਡੀ ਨੇ
ਮਾਰਦਾ ਮੇਰਾ ਮਾਰੀ ਭੈਣ ਦਾ ਜਰਾ ਮਾਰ ਕੇ ਲੈ ਛੱਡ ਲੈ
ਬਸ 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 ਆ ਗਿਆ ਉਹ ਯਾਰ, ਮੈਂ ਵੀ ਤੋੜਦਾ।
ਉਹ ਸਾਡੀ ਡਾਂਗ ਮਾਰ ਕੇ ਸਾਡੇ ਤੇ ਕਿਉਂ ਵੱਢ ਉਹ ਜਰਾ।
ਕਮਾਲ ਕਰਤੀ ਯਾਰ।
ਦੇ ਪੈਸੇ
ਵੀਡੀਓ ਬਣਾ ਮੁੰਡੇ ਦੀ ਵਧੀਆ ਹੀ ਬੱਕਰੀਆਂ।
ਚਲੋ।
ਕਰ ਗਿਆ ਧੱਕੇ ਨਾਲ।
ਹਾਂ
ਧੱਕੇ ਧੱਕੇ ਨਾਲ ਹਜੇ ਪੈਸਾ ਪੰਜ ਰੁਪਏ ਲਾਦੀ।
ਵਧੀਆ ਰਿਹਾ, ਖੁਸ਼ ਹੈ ਐਸਾ ਹੀ ਕੰਜਰੋ।
ਹੋ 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 ਮਹਾ ਸੌਦਾ ਕਰਿਆ ਮਹਾ ਸੌਦਾ ਮਾ
ਪਾਣੀ ਪਾਣੀ ਦਾ ਲਿਆ ਬਾਈ।
ਖਿਲਾਰ।
ਹਾਂ,
ਵੀਡੀਓ ਲਿਆ ਕੇ ਆਏ ਤੋਂ
ਉਹ ਇਸ਼ਾਰਾ ਕਰ, ਇਸ਼ਾਰਾ ਕਰੀ।
ਸਹੀ ਗੱਲ ਆ ਉਹ।
ਗਿਆਰਾਂ ਕਰਕੇ ਮੈਂ ਕਿਹਾ ਵੀ ਹੱਡੀਆਂ ਪਈ ਵੀ ਘੱਟ ਜਾਏ ਬਾਅਦ ਚ ਸਾਲੇ
ਹਾਂ ਉਹ ਇਸ਼ਾਰਾ ਕਰੀ ਗਿਆ,
ਮੈਂ ਕਰੂੰਗਾ ਕੀ ਯਾਰ ਇਧਰ ਆ
ਇਹ ਕਿ ਜੜ ਤੇ ਨਹੀਂ ਕਰੀ।
ਮੈਨੂੰ ਪਤਾ ਲੱਗ ਗਿਆ ਸੀ।
ਭਾਈ, ਚੌੜਾ ਕਰ ਖੜਾ ਬਣੇ।
ਹਾਂ
ਉਹ ਬੱਕਰਾ ਦਾ ਫੜ ਲੋ ਯਾਰ, ਕਿਹਦਾ ਯਾਰ?
ਉਹ ਹੁਣ ਤਾਂ
ਓਏ ਬੱਚੀ ਫੜੇ ਫੜੋ ਬੱਕਰਾ ਓਏ, ਆ ਬੱਕਰਾ ਫੜੋ ਨਾ। ਆ ਫੜੋ ਇਹਨੂੰ,
ਉਹ ਕਾਲਾ ਫੜ ਬੱਕਰੀਆਂ ਉਧਰੋਂ।
ਇੱਧਰ ਦੀ ਕੈ
ਲੈ ਫੜਾ।
ਲੈ ਲੈ।
ਆ ਬੱਕਰੀ।
ਵੱਡੀ ਆ ਫੜ ਬੱਕਰੀ।